ਡਾਰਕ ਵੈੱਬ ਆ ਫਿਰ ਜਿਹੜਾ, ਹਨਾ?
ਹਾਂਜੀ ਹਾਂਜੀ ਬਾਈ।
ਤੇ ਇਹ ਕਿਸੇ ਬੰਦੇ ਨੇ ਬਣਾਇਆ ਸੀ, ਗੌਰਮੈਂਟ ਨੇ ਬਣਾਇਆ ਸੀ ਜਾਂ ਕੋਈ ਮਤਲਬ ਇੰਟੈਲੀਜੈਂਸੀ ਸੀ ਕਿਸੇ ਕਿਹਨੇ?
ਨਹੀਂ ਬਾਈ, ਇਹ USA ਦੀ ਰਿਸਰਚ ਲੈਬੋਰਟਰੀ ਸੀ। ਉਦੋਂ ਬਾਅਦ ਜਦੋਂ ਇਹ ਪਬਲਿਸ਼ ਹੋਇਆ ਨਾ, ਇੰਟਰਨੈਟ ਉਦੋਂ ਦਾ ਹੀ ਐਗਜ਼ਿਸਟ ਕਰਦਾ।
ਹਾਂ।
ਆਪਣਾ ਸਰਫੇਸ ਵੈਬ ਬਾਅਦ 'ਚੋਂ ਬਣਿਆ।
ਓਕੇ।
ਪਹਿਲਾਂ ਇਹ ਸਾਰਾ ਇਹ ਵਰਤੀ ਇਸੇ ਕੰਮ ਵਾਸਤੇ ਜਾਂਦਾ ਸੀਗਾ ਕਿ ਅਨੋਨੀਮਸ ਸਿਸਟਮ ਵਾਸਤੇ।
ਹੂੰ।
ਅਤੇ ਉਦੋਂ ਬਾਅਦ 'ਚ ਜਦੋਂ ਸਰਫੇਸ ਵੈਬ ਬਣਾ ਲਿਆ ਨਾ ਆਪਾਂ ਨੇ, ਫਿਰ ਇਹ ਗੱਲਾਂ ਕਰਨ ਲੱਗੇ ਵੀ ਡਾਰਕ ਵੈੱਬ ਕਦੋਂ ਆਇਆ ਜਾਂ ਕਿਹਨੇ ਬਣਾਇਆ। ਇਹ ਕਿਸੇ ਨੇ ਨਹੀਂ ਬਣਾਇਆ, ਸ਼ੁਰੂ ਇੱਥੋਂ ਹੋਇਆ ਡਾਰਕ ਵੈੱਬ ਤੋਂ।
ਹੂੰ।
ਸਮਝ ਗਏ ਨਾ? ਸ਼ੁਰੂ ਹੀ ਇੱਥੋਂ ਹੋਇਆ ਹੈਗਾ।
ਜੇ ਮੰਨ ਲਓ ਮੈਂ ਜਾਣਾ ਡਾਰਕ ਵੈੱਬ 'ਚ, ਮੈਂ ਜਾ ਸਕਦਾ?
ਹਾਂਜੀ, ਜਾ ਸਕਦੇ ਹੋ।
ਹੈਂ?
ਜਾ ਸਕਦੇ ਹੋ, ਪਰ ਆਪਦੀ ਜ਼ਿੰਮੇਵਾਰੀ 'ਤੇ।
ਜ਼ਿੰਮੇਵਾਰੀ ਉੱਥੇ ਫਿਰ ਮੈਂ ਕਰਨਾ ਕੀ ਹੈ ਬਾਈ?
ਜੀ।
ਫਿਰ ਕੀ ਕੰਮ ਕੀ ਕਰਾਉਣਗੇ ਮੈਥੋਂ ਉੱਥੇ?
ਨਹੀਂ, ਐ ਨਹੀਂ ਹੈਗਾ ਬਾਈ ਕੰਮ ਕਰਾਉਣਗੇ ਤੇਥੋਂ।
ਹੂੰ।
ਨਹੀਂ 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 ਨਹੀਂ, ਉਹ ਇੱਕ ਤਾਂ ਉੱਥੇ ਤਾਂ ਤੁਹਾਨੂੰ ਵੈੱਬਸਾਈਟਾਂ ਦੇ ਲਿੰਕ ਮਿਲਣਗੇ, ਤੁਸੀਂ ਕੁਛ ਖਰੀਦਣਾ ਹੈਗਾ।
ਹੂੰ।
ਪਹਿਲੀ ਗੱਲ ਤਾਂ ਮੈਨੂੰ ਲੱਗਦਾ ਯਾਰ, ਜਿੱਥੇ ਤੱਕ ਮੇਰੀ ਨੌਲੇਜ, ਆਪਣੀ ਕੰਟਰੀਆਂ 'ਚੋਂ ਡਿਲੀਵਰ ਨਹੀਂ ਕਰਦੇ।
ਅੱਛਾ।
ਕਿਉਂਕਿ ਆਪਣੀਆਂ ਹੁਣ ਇੱਕ ਅਸਲਾ ਲੈਣਾ ਬਾਈ, ਤੂੰ ਇੱਕ ਗੱਲ ਦੱਸ, ਤੂੰ ਡਾਰਕ ਵੈੱਬ 'ਤੇ ਜਾਏਂਗਾ ਕਿ ਪਾਕਿਸਤਾਨ ਜਾਏਂਗਾ?
ਹੂੰ।
ਆਪਣੇ ਨਾਲ ਤਾਂ ਬਾਰਡਰ ਲੱਗਦਾ।
ਹੂੰ। ਹੂੰ।
ਆਪਾਂ ਤਾਂ ਜਿੱਡੀ ਮਰਜ਼ੀ ਗੰਨ ਮੰਗਾ ਲਈਏ, ਉੱਥੇ ਤਾਂ ਵਰਕਸ਼ਾਪਾਂ 'ਚ ਬਣਦੀਆਂ ਨੇਗੀਆਂ।
ਹਾਂ। ਹੂੰ।
ਆਪਾਂ ਡਾਰਕ ਵੈੱਬ ਤੋਂ ਇੰਨੇ ਪੈਸੇ ਦੇ ਕੇ ਮੰਗਾਵਾਂਗੇ, ਆਪਾਂ ਤਾਂ ਦੋ ਨੰਬਰ 'ਚ ਬਾਰਡਰ ਤੋਂ ਹੀ ਮਿਲ ਜੂਗੀ ਆਪਣੇ ਤੋਂ।
ਹਾਂ।
ਕੱਟੇ ਸਾਰੇ ਯੂਪੀ ਬਿਹਾਰ 'ਚ ਬਣੀ ਜਾਂਦੇ ਹੈਗੇ।
ਹਾਂ।
ਸਮਝ ਗਏ ਨਾ? ਆਪਾਂ ਡਾਰਕ ਵੈੱਬ ਤੋਂ ਥੋੜ੍ਹੀ ਐਕਸੈਸ ਕਰਾਂਗੇ। ਆਪਣੇ ਵਰਗੇ ਲੋਕ ਕੋਈ ਜਾਂਦਾ ਹੁੰਦਾ ਬੰਦਾ ਦੇਖਣ ਦਾ ਮਾਰਾ ਵੀ ਉੱਥੇ ਕਿਹੋ ਜਿਹੇ ਵੱਢ ਕੱਟ ਦੀਆਂ ਵੀਡੀਓ ਪਈਆਂ ਨੇਗੀਆਂ, ਪਰ ਉਹ ਮੈਂ ਕਹਿੰਦਾ ਵੀ ਉਹ ਵੀਡੀਓ ਦੇਖਣ ਦੇ ਵਾਸਤੇ ਤੁਸੀਂ ਐਡਾ ਵੱਡਾ ਰਿਸਕ ਨਾ ਲਓ।
ਇਹ ਡਾਰਕ ਵੈੱਬ ਦਾ ਸੈਟਅਪ ਕਿੱਥੇ ਹੈ ਬਾਈ ਫਿਰ?
ਨਹੀਂ ਬਈ, ਇਹ ਚੀਜ਼ ਨਹੀਂ ਕੁਛ ਕਹਿ ਸਕਦੇ।
ਇਹ ਕੋਈ ਪਤਾ ਨਹੀਂ।
ਨਹੀਂ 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 ਨਹੀਂ, ਹੁਣ ਸੈਟਅਪ ਐ ਹੈ, ਮਾਈਕਰੋਸਾਫਟ ਦਾ ਸੈਟਅਪ ਹੈਗਾ, ਉਹ ਕਹਿੰਦੇ ਪਾਣੀ ਦੇ ਥੱਲੇ ਹੈਗਾ, ਉਹਨਾਂ ਨੇ ਆਪਦੇ ਸਰਵਰ ਰੱਖੇ ਹੋਏ ਨੇਗੇ। ਹੁਣ ਉਹਦਾ ਤਾਂ ਸਮਝ ਗਏ ਆਪਾਂ। ਹੁਣ ਡਾਰਕ ਵੈੱਬ ਦਾ ਕੋਈ ਐਂ ਥੋੜ੍ਹੀ ਵੀ ਇੱਕ ਇਹ ਤਾਂ 175 ਜੈਟਾਬਾਈਟ ਹੈ, ਇਹਦੇ ਵਿੱਚੋਂ ਕੋਈ ਬੰਦਾ ਛੋਟੀ ਸਾਈਟ ਨੂੰ ਵੀ ਔਨ ਕਰ ਸਕਦਾ ਹੈ, ਕੋਈ ਬੰਦਾ ਵੱਡੀ ਸਿਲਕ ਰੋਡ ਵਰਗੀ ਨੂੰ ਔਨ ਕਰਨ ਵਾਸਤੇ ਪੂਰਾ ਸੈਟਅਪ ਵੀ ਲਾ ਸਕਦਾ ਹੈਗਾ। ਇਹ ਕੋਈ ਐਂ ਨਹੀਂ ਹੈਗਾ ਵੀ ਕੋਈ।
ਅੱਛਾ। ਤੇ ਡਾਰਕ ਵੈੱਬ ਜਿਹੜੀ ਆਪਾਂ ਗੂਗਲ ਤੇ ਸਰਚ ਕਰਦੇ ਹਾਂ, ਡਾਰਕ ਵੈੱਬ ਇਹ ਵੀ ਹੈਕ ਹੋ ਜਾਂਦੀ ਹੈ ਜੇ ਕਿਸੇ ਕਰਨੀ ਹੋਵੇ?
ਕਿਵੇਂ ਬਾਈ, ਮੈਂ ਸਮਝਿਆ ਨਹੀਂ।
ਡਾਰਕ ਵੈੱਬ ਆਪਾਂ ਸਰਚ ਕਰਦੇ ਹਾਂ, ਹੈ ਤਾਂ ਇੱਕ ਸਾਈਟ ਹੀ ਇਹ।
ਨਹੀਂ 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 ਨਹੀਂ, ਡਾਰਕ ਵੈੱਬ ਇੱਕ ਮੰਨ ਲਓ ਇੱਕ ਏਰੀਆ ਕਹਿ ਸਕਦੇ ਆਪਾਂ, ਵੈੱਬਸਾਈਟਾਂ ਉਹਦੇ ਵਿੱਚ ਮਿਲਦੀਆਂ ਨੇ।
ਹਾਂ, ਉਹਦੇ ਵਿੱਚ ਮਿਲਦੀਆਂ
ਉਹਦੇ ਵਿੱਚ ਹਿਡਨ ਵਿਕੀਪੀਡੀਆ ਕਰਕੇ ਹੈਗਾ, ਉਹਦੇ 'ਚ ਤੁਹਾਨੂੰ ਵੈੱਬਸਾਈਟਾਂ ਦੇ ਲਿੰਕ ਮਿਲਣਗੇ।
ਵਿਕੀ।
ਵੈੱਬਸਾਈਟ ਦਾ ਨਾਮ ਵੀ ਨਹੀਂ ਹੁੰਦਾ ਉੱਥੇ, ਇਕੱਲਾ ਤੈਨੂੰ ਲਿੰਕ ਮਿਲੂ।
ਅੱਛਾ।
ਲਿੰਕ ਕਾਪੀ ਕਰਕੇ ਤੂੰ ਉਹਦੇ ਵਿੱਚ ਟੋਰ ਬਰਾਊਜ਼ਰ 'ਚ ਪਾਏਗਾ, ਡਕ ਡਕ ਗੋ ਇੰਜਨ 'ਚ ਸਰਚ ਕਰੇਗਾ ਬਾਈ, ਤੈਨੂੰ ਫੇਰ ਉਹ ਪੇਜ 'ਤੇ ਲੈ ਕੇ ਜਾਊਗੀ। ਤੂੰ ਉਹ ਜਿਹੇ ਜਿਹੀ ਤੈਨੂੰ ਵੈੱਬਸਾਈਟ ਚਾਹੀਦੀ, ਉੱਥੋਂ ਦਾ ਚੱਕ ਕੇ ਪੇਸਟ ਕੀਤੀ ਹੈ, ਵਿੱਚ ਉਹ ਚੀਜ਼ਾਂ ਮਿਲਣਗੀਆਂ।
ਹੂੰ।
ਵੈੱਬਸਾਈਟ ਜੇ ਹੁਣ ਲੋਕ ਕਹਿੰਦੇ 164 ਪਤਾ ਨਹੀਂ 162 ਵੈੱਬਸਾਈਟ ਨੇ, ਅਨਲਿਮਟਿਡ ਵੈੱਬਸਾਈਟ ਨੇ। ਇਹ ਨਹੀਂ ਹੈਗਾ ਵੀ ਇੱਕ ਵੈੱਬਸਾਈਟ 24 ਘੰਟੇ ਚੱਲਦੀ ਮਿਲੂਗੀ।
ਹੂੰ।
ਨਾ ਨਾ ਨਾ, ਦੋ ਤਾਂ 2-3 ਘੰਟੇ ਚੱਲਦੀ ਨੇ, ਉਦੋਂ ਬਾਅਦ 'ਚ ਬੰਦ ਹੋ ਜਾਂਦੀ ਨੇ, ਉਹ ਫਿਰ ਕੁਛ ਟਾਈਮ ਬਾਅਦ ਚੱਲਦੀਆਂ ਨੇਗੀਆਂ, ਨਹੀਂ ਤਾਂ ਉਹ ਟਰੈਕ ਹੋ ਜਾਣਗੇ ਨਾ।
ਅੱਛਾ। ਤੇ ਆਪਾਂ ਫਿਰ ਮਤਲਬ ਸੇਫ ਰਹਿਣ ਵਾਸਤੇ ਆਈਫੋਨ ਸੇਫ ਆ ਆਪਣੇ ਵਾਸਤੇ?
ਹਾਂ, ਆਈਫੋਨ ਕਿਤੇ ਤੱਕ ਹੈ ਵੀ ਉਹਨਾਂ ਦੀ ਪ੍ਰਾਇਓਰਟੀ ਹੁੰਦੀ ਹੈਗੀ, ਉਹ ਬੰਦੇ ਸਮਝਦੇ ਨੇ ਵੀ ਅਸੀਂ ਕਿਸੇ ਦਾ ਡਾਟਾ ਲੀਕ ਨਹੀਂ ਹੋਣ ਦੇਣਾ।
ਅੱਛਾ।
ਪਿਛਲੇ ਕੇਸ 'ਚ ਤੁਸੀਂ ਦੇਖਿਆ ਕਿਸੇ ਮੰਤਰੀ ਦਾ, ਖੁੱਲਿਆ ਨਹੀਂ ਸੀ ਨਾ ਆਈਫੋਨ, ਸਮਝੇ ਨਾ?
ਹਾਂ।
ਜੇ ਬ੍ਰੇਕ ਕਰੋਗੇ ਤਾਂ ਡਾਟਾ ਲਾਸ ਹੋਊਗਾ
ਹੂੰ। ਸਭ ਤੋਂ ਸੌਖਾ ਸੋਸ਼ਲ ਮੀਡੀਆ ਕਿਹੜਾ ਹੈਕ ਹੋ ਜਾਂਦਾ? ਇੰਸਟਾ, ਸਨੈਪਚੈਟ, WhatsApp, ਕੀ ਕੀ ਹੈਕ ਹੋ ਜਾਂਦਾ ਬਾਈ? ਨਹੀਂ, ਕਈ ਨਾ ਸੱਚ ਪ੍ਰਮੋਸ਼ਨ ਬਹੁਤ ਕਰਦੇ ਆ, ਸਾਡੇ ਵਰਗਾ ਵੀ ਪਹਿਲਾਂ ਕਰ ਦਿੰਦਾ ਹੁੰਦਾ ਸੀ ਵੀ ਆਈਡੀ ਹੈਕ ਕਰਾਉਣ ਵਾਸਤੇ ਇਹਨੂੰ ਡੀਐਮ ਕਰੋ, ਐਂ ਕਰੋ, ਹਨਾ, ਫਲਾਨਾ।
ਸਾਰੀ।
ਆਈਡੀ ਇੰਨੀ ਈਜ਼ੀ ਹੈਕ ਹੋ ਜਾਂਦੀ ਆ?
ਹਾਂ, ਇਹ ਐਡ ਹੁਣ ਵੀ ਆਉਂਦੀਆਂ ਨੇ।
ਹਾਂ।
ਨਹੀਂ ਬਾਈ, ਸਾਰੀ ਕੰਪਨੀ ਨਹੀਂ ਹੈਕ ਹੁੰਦੀ ਹੁੰਦੀ। WhatsApp ਨੂੰ ਹੈਕ ਕਰਨਾ ਉਹ ਕੰਪਨੀ ਹੋਊਗੀ।
ਅੱਛਾ। ਹਾਂ
ਜੇ ਕਿਸੇ ਬੰਦੇ ਦਾ ਤੁਸੀਂ WhatsApp ਦਾ ਐਕਸੈਸ ਲੈਣਾ ਹੈਗਾ, ਜਿਵੇਂ ਆਪਾਂ ਇੱਕ ਨੰਬਰ 'ਚ ਵੀ ਦੇ ਸਕਦੇ ਹਾਂ ਐਕਸੈਸ, ਆਪਾਂ ਇੱਕ WhatsApp ਨੂੰ ਦੋ ਫੋਨਾਂ ਚਲਾ ਸਕਦੇ ਹਾਂ, ਉਵੇਂ ਤੁਹਾਨੂੰ ਫਿਸ਼ਿੰਗ ਕਰਕੇ ਨਾ ਤੁਹਾਡੇ ਤੋਂ ਕੰਮ ਕਰਾਉਂਦੇ ਹੈਗੇ ਕਿ ਤੁਸੀਂ ਇਹ ਚੀਜ਼ ਕਰੋ ਕਿ ਤੁਹਾਡਾ WhatsApp ਮੈਂ ਐਕਸੈਸ ਕਰ ਲਾਂ।
ਹਾਂ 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 ਹਾਂ। ਹੂੰ। ਨਹੀਂ, ਜਿਹੜਾ ਇੰਸਟਾ ਹੈਕ ਹੋ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਰਾਤ ਨੂੰ ਐ ਹੋਇਆ ਸੀ, ਪਿਆ ਸੀਗਾ ਚਲਾ ਕੇ, ਸਵੇਰੇ ਦੇਖਿਆ ਮੇਰੇ ਤੋਂ ਮੇਰੇ ਲੋਗ ਆਊਟ ਹੋ ਗਿਆ ਯਾਰ, ਨਾ ਅਗਲੇ ਕੋਲ ਪਾਸਵਰਡ ਹੁੰਦਾ ਬਾਈ ਯਾਰ।
ਨਹੀਂ ਬਾਈ, ਮੈਂ ਤੁਹਾਨੂੰ ਦੱਸਿਆ, ਉਹ ਐਡਮਿਨ ਪੇਜ ਹੀ ਹੁੰਦਾ। ਉਹ ਕਿਤੇ ਨਾ ਦੇਖੋ ਗਲਤੀ ਆਪਣੀ ਹੁੰਦੀ ਹੈਗੀ, ਜਾਂ ਤਾਂ ਆਪਾਂ ਫਿਸ਼ਿੰਗ ਦੇ ਸ਼ਿਕਾਰ ਹੋਏ ਹੁੰਦੇ ਆ, ਜਾਂ ਫਿਰ ਬੰਦਾ ਤੁਹਾਡੇ ਪਿੱਛੇ ਪਿਆ ਹੁੰਦਾ, ਤੁਹਾਡਾ ਐਡਮਿਨ ਪੇਜ ਉਹ ਬੰਦੇ ਨੇ ਮਤਲਬ ਕਿ ਕੋਡਿੰਗ ਨਾਲ ਡੀਕੋਡ ਕੀਤਾ ਹੁੰਦਾ ਤੁਹਾਡਾ ਪਾਸਵਰਡ।
ਅੱਛਾ। ਕਿਤੇ ਨਾ ਕਿਤੇ। ਹੂੰ। ਠੀਕ ਹੈ।
ਹਾਂ,
ਤੇ ਇੱਕ ਤੁਸੀਂ ਪਹਿਲਾਂ ਵੀ ਦੱਸਿਆ ਸੀ, ਹੈਕਰ ਤੇ ਸਕੈਮਰ 'ਚ ਬਹੁਤ ਫਰਕ ਆ, ਹਨਾ?
ਬਹੁਤ ਫਰਕ ਹੁੰਦਾ ਬਾਈ। ਹੈਕਰ ਸਕਿੱਲ ਬੇਸਡ ਹੁੰਦੇ ਨੇ, ਸਕੈਮਰ ਘਟੀਆ ਲੋਕ ਹੁੰਦੇ ਨੇ।
ਹਾਂ, ਘਟੀਆ ਲੋਕ ਹੁੰਦੇ ਨੇ ਜਿਹੜੇ ਸਕੈਮ ਕਰਦੇ ਆ ਲੋਕਾਂ ਨਾਲ, ਹਨਾ?
ਹਾਂ, ਇਹ ਘਟੀਆ ਹਰਕਤ ਇਹ ਸਕੈਮ ਕਰਦੇ ਨੇਗੇ। ਹੈਕਰ ਕਦੇ ਵੀ ਕਿਸੇ ਨੂੰ ਨਾ ਇੰਨੀ ਕਿਉਂਕਿ ਹੈਕਿੰਗ ਕਰਨਾ ਸੌਖਾ ਜਵਾਕਾਂ ਨੇ ਖੇਡ ਨਹੀਂ ਹੈਗਾ।
ਹੂੰ
ਜਿਹੜੀ ਲੈਂਗੁਏਜ ਆ ਉਹ ਕੋਈ ਐ ਨਹੀਂ ਹੈਗੀ ਵੀ ਮਤਲਬ ਕਿ ਕੋਈ ਜਾਦੂ ਕਰ ਦੂਗੀ। ਨਹੀਂ ਨਹੀਂ, ਉਹ 'ਚ ਵੀ ਸਕਿੱਲ ਚਾਹੀਦੀ ਹੈਗੀ।
ਹੂੰ
ਨਿੱਕੀ ਜਿਹੀ ਗਲਤੀ ਨਾਲ ਤੇਥੋਂ ਹੈਕ ਹੀ ਨਹੀਂ ਹੋਣਾ। ਜਦੋਂ ਨਿੱਕੀ ਜਿਹੀ ਗਲਤੀ ਕਰਤੀ, ਇਹ ਨਹੀਂ ਪਤਾ ਹੁਣ ਕਿਸੇ ਐਪ ਨੂੰ ਹੈਕ ਕਰਨ ਲਈ ਇੱਕ ਦਿਨ ਵੀ ਲੱਗ ਸਕਦਾ, ਇੱਕ ਸਾਲ ਵੀ ਲੱਗ ਸਕਦਾ।
ਹੂੰ। ਹਾਂ। ਚੈਨਲ ਹੈਕ ਹੋ ਜਾਂਦਾ ਮੰਨ ਲਓ YouTube ਦਾ, ਆਪਣਾ ਵੀ ਹੋਇਆ ਸੀ, ਤੁਹਾਨੂੰ ਪਤਾ ਹਨਾ। ਯਾਰ ਹੈਕਰ ਦੇ ਕੋਲੋਂ ਬੰਦਿਆਂ ਨੇ ਚੈਨਲ ਆਪਣਿਆਂ ਨੇ ਕਿਵੇਂ ਮਤਲਬ ਐ ਲੈ ਲੈਂਦੇ ਆ ਵੀਰੇ?
ਨਹੀਂ ਬਾਈ, ਇਹਦੇ ਦੋ ਪ੍ਰੋਸੀਜਰ ਹੁੰਦੇ ਆ। ਇੱਕ ਤਾਂ ਲੀਗਲੀ, ਜਿਵੇਂ ਹੁਣ ਮੰਨ ਕੇ ਚੱਲੋ ਕਿਸੇ ਇਹਨਾਂ ਨਾਲ ਕੰਪਨੀ ਹੁੰਦੀ ਹੈ, ਜਿਵੇਂ ਹੁਣ ਤੁਸੀਂ ਪਾਉਂਗੇ YouTube youtube.com/hacked, ਇਹ 'ਤੇ ਰਿਪੋਰਟ ਕਰ ਦਿਓਗੇ, ਤੁਹਾਨੂੰ ਹੋ ਸਕਦਾ ਤੁਹਾਨੂੰ ਇੱਕੋ ਐਸਾ ਲਿੰਕ ਦੇਣਗੇ ਤੁਹਾਡੀ ਜੀਮੇਲ 'ਤੇ ਕਿ ਤੁਸੀਂ ਉਹਦੇ ਨਾਲ ਬੈਕਅਪ ਕਰ ਸਕੋ ਵੀਡੀਓ ਥਰੂ, ਵੀਡੀਓਗ੍ਰਾਫੀ ਹੁੰਦੀ ਹੁੰਦੀ ਹੈ।
ਹਾਂ। ਓਕੇ। ਠੀਕ ਆ, ਠੀਕ ਆ।
ਅਤੇ ਜਿਵੇਂ ਹੁਣ ਬਾਈ ਤੇਰਾ ਕੰਮ ਹੋਇਆ ਹੈਗਾ, ਤੇਰਾ ਉਹਨਾਂ ਨੇ ਸਾਈਬਰ ਕ੍ਰਾਈਮ ਦੇ ਰਾਹੀਂ ਕੀਤਾ ਹੈਗਾ।
ਅੱਛਾ।
ਹਾਂ, ਐਵੇਂ ਹੁੰਦਾ ਹੁੰਦਾ ਅਲੱਗ ਅਲੱਗ।
ਵੀ ਮਤਲਬ ਇਹ ਜਿਵੇਂ ਸਾਡਾ ਚੈਨਲ ਹੈਕ ਹੋਇਆ, ਇਹ ਕਿਤੇ ਨਾ ਕਿਤੇ ਸਾਡੀ ਗਲਤੀ ਹੈਗੀ ਸੀ।
ਅਤੇ ਹੋਰ ਬਾਈ ਹੈਗੀ ਸੀ, ਤੁਸੀਂ ਆਪਣੀ ਉਹ ਐਪ ਡਾਊਨਲੋਡ ਕੀਤੀ ਸੀਗੀ ਕਰੈਕ ਵਰਜਨ ਵਾਲੀ।
ਹਾਂ। <laughs>
ਕਰੈਕ ਵਰਜਨ ਕਦੇ ਵੀ ਨਹੀਂ ਵਰਤਣਾ ਚਾਹੀਦਾ, ਇਹ ਗਲਤ ਗੱਲ ਹੈ। ਕਰੈਕ ਵਰਜਨ ਐਕਸੈਸ ਲੈਂਦਾ ਬਾਈ।
ਅੱਛਾ।
ਤੁਸੀਂ ਦੇਖੋ, ਇੱਕ ਤੁਸੀਂ ਇੱਕ ਗੱਲ ਸੋਚੋ ਬਾਈ, ਗੂਗਲ YouTube company ਹੈ, ਉਹਨੇ ਕਿਹਾ ਜੇ ਤੁਸੀਂ ਮੇਰੀ ਪ੍ਰਾਈਮ ਲਓਗੇ 100 ਰੁਪਏ ਦੇ ਵਿੱਚ ਲਊਗਾ।
ਫੋਨਾਂ ਤੇ ਵੀ ਲੈ ਲੈਂਦੇ। ਹੂੰ ਹੂੰ
ਤੁਸੀਂ ਦੇਖੋ ਕਿਸੇ ਬੰਦੇ ਨੇ ਕੀ ਕੀਤਾ, ਉਹ ਵਰਜਨ ਡਾਊਨਲੋਡ ਕੀਤਾ ਅਤੇ ਉਹਨੂੰ ਕਰੈਕ ਕੀਤਾ, ਫਿਰ ਤੁਹਾਨੂੰ ਦਿੱਤਾ।
ਹੂੰ ਹੂੰ ਹੂੰ।
ਜਿਹੜਾ ਬੰਦਾ ਪਹਿਲੀ ਗੱਲ ਤਾਂ ਪਹਿਲਾਂ ਇੱਕ ਕੰਪਨੀ ਨਾਲ ਧੋਖਾ ਕਰ ਰਿਹਾ, ਤੁਸੀਂ ਕਿ ਉਹਤੇ ਕਿਵੇਂ ਟਰਸਟ ਕਰ ਰਹੇ ਹੋ?
ਹਾਂ।
ਤੁਸੀਂ ਉਹਤੇ ਕਿਉਂ ਟਰਸਟ ਕਰ ਰਹੇ ਹੋ? ਤੁਹਾਨੂੰ ਐਕਸੈਸ ਨਹੀਂ ਕਰੂਗਾ ਉਹ?
ਇਹ ਤਾਂ ਹੈ।
ਜਿਹੜਾ ਪਹਿਲਾਂ YouTube ਨਾਲ ਧੋਖਾ ਕਰਕੇ ਆਇਆ ਤੁਹਾਡੇ, ਤੁਸੀਂ ਉਹਤੇ ਕਿਵੇਂ ਯਕੀਨ ਕਰ ਲਓਗੇ?
ਹੂੰ
ਇੱਕ ਨਾ ਟੈਲੀਗ੍ਰਾਮ 'ਤੇ ਪਹਿਲਾਂ ਚੱਲਿਆ ਬਾਈ, ਪੇਜ ਵਿਕਦੇ ਹੁੰਦੇ ਸੀਗੇ।
ਹੂੰ
ਜਿਵੇਂ ਹੁਣ ਮੰਨ ਕੇ ਚੱਲੋ ਤੇਰੇ ਕਿਸ 'ਚ ਇੰਟਰਸਟ ਹੈ, ਤੈਨੂੰ ਉਹਦੀ ਐਡ ਦੇ ਦੇਣਗੇ।
ਹੂੰ ਹੂੰ
ਉਦੋਂ ਬਾਅਦ 'ਚ ਤੈਨੂੰ ਕਹਿਣਗੇ ਆਹ ਚੀਜ਼ ਤੈਂ ਕਲੇਮ ਕਰਨੀ ਹੈ, ਆਪਦਾ ID password ਪਾ। ਇੱਕ ਤਾਂ ਉਹ ਹੋ ਗਏ, ਉਹ ਹੁੰਦੇ ਨੇ ਛੋਟੇ ਲੈਵਲ ਦੇ ਹੈਕਰ, ਜਿਹੜੇ ਪੇਜ ਤੋਂ ਪਾਸਵਰਡ 'ਤੇ Gmail access, login user access ਕਰਦੇ ਨੇ। ਇੱਕ ਹੁੰਦੇ ਨੇ ਜਿਹੜੇ ਵੱਡੇ ਹੈਕਰ, ਜਿਹੜੇ ਸਟੱਡੀ ਬੇਸਡ ਹੁੰਦੇ ਨੇਗੇ, ਉਹ ਕੋਡਿੰਗ ਦੇ ਥਰੂ ਹੀ ਕਰਦੇ ਨੇ।
ਹੂੰ
ਉਹਨਾਂ ਦਾ ਟਾਈਮ ਪਤਾ ਨਹੀਂ ਕਿੰਨਾ ਲੱਗਿਆ ਹੋਣਾ, ਇੱਕ ਦਿਨ ਲੱਗਿਆ, ਸਾਲ।
ਹੂੰ। ਨਹੀਂ, ਚਲੋ ਮੰਨ ਲਓ ਮੈਂ ਹੈਕਰ ਬਣਨਾ ਹਨਾ, ਤੇ ਹੈਕਰ ਕਿੰਨੀ ਕੁ ਏਜ ਦਾ ਬੱਚਾ, ਮਤਲਬ ਵੀ ਇਹ ਹੁੰਦੀ ਆ ਕੋਈ ਏਜ ਕੋਈ ਮਾਇਨੇ ਰੱਖਦੀ ਆ?
ਨਹੀਂ, ਏਜ ਮੈਟਰ ਨਹੀਂ ਕਰਦੀ। ਨਹੀਂ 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 ਨਹੀਂ, ਏਜ ਮੈਟਰ ਨਹੀਂ ਕਰਦੀ।
ਨਿੱਕੇ ਬੱਚੇ ਵੀ ਕਰ ਸਕਦੇ ਆ?
ਕੋਈ ਮਰਜ਼ੀ ਕਰ ਸਕਦਾ ਬਾਈ, ਕੋਈ ਮਰਜ਼ੀ। ਪਰ ਹਾਂ, ਇੱਕ ਐਵੇਂ ਹੈ ਕਿ ਉਹਨੂੰ ਪੜ੍ਹਨ ਲਈ ਟਾਈਮ ਤਾਂ ਲੱਗੂਗਾ ਨਾ, ਸਮਝੇ ਨਾ?
ਹੂੰ। ਬਾਈ ਕਿੰਨੇ ਕੁ ਟਾਈਮ ਦੀ ਸਟੱਡੀ ਹੁੰਦੀ ਆ ਯਾਰ ਇਹ?
3 ਸਾਲ, 3 ਤੋਂ 4 ਸਾਲ, 4 ਸਾਲ, ਹਾਂ ਬਈ, 4 ਸਾਲ 'ਚ ਬੰਦਾ ਵਧੀਆ।
ਬਸ ਸਿਰਫ ਹੈ? ਪੂਰਾ ਟ੍ਰੇਨ ਹੋ ਜਾਂਦਾ?
ਉਦੋਂ ਬਾਅਦ 'ਚ ਸਟੱਡੀ ਤਾਂ ਚੱਲੀ ਜਾਂਦੀ ਹੈ।
ਹਾਂ।
ਉਦੋਂ ਬੰਦਾ ਇੱਕ ਟਾਈਮ ਐਸਾ ਹੋਣਾ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਅਟੈਕ ਰੋਕ ਸਕਦਾ। ਅਟੈਕ ਕਰਨ ਵਾਸਤੇ ਮਤਲਬ ਕਿ ਉਹ ਤਿਆਰ ਹੋ ਜਾਂਦਾ ਹੈ।
ਅੱਛਾ।
ਉਦੋਂ ਬਾਅਦ 'ਚ ਉਹਨੂੰ ਗੈਜਟ ਵੀ ਵੱਡੇ ਚਾਹੀਦੇ ਹੁੰਦੇ ਆ।
ਹੂੰ। ਇਹਦੇ ਫੀਸ ਫੂਸ ਕਿੰਨੀ ਕੁ ਹੁੰਦੀ ਆ ਬਾਈ ਫਿਰ? ਸਟੱਡੀ ਕਿੱਥੋਂ ਕਰੂ ਬੰਦਾ?
ਨਹੀਂ ਬਾਈ, ਉਹ ਤੁਸੀਂ ਦੇਖ ਲਓ, ਜੇ ਤੁਸੀਂ ਕਰਨੀ ਔਨਲਾਈਨ ਵੀ ਕਰ ਸਕਦੇ ਹੋ, ਕੋਰਸ ਮਿਲਦੇ ਨੇ ਇਹਨਾਂ ਦੇ।
ਅੱਛਾ।
ਪਹਿਲਾਂ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਹੈ, ਲੈਂਗੁਏਜ ਆਫਟਰ ਤੁਹਾਨੂੰ ਇਥੀਕਲ ਦੇ ਹੈਕਿੰਗ ਦੇ ਕੋਰਸ ਮਿਲ ਜਾਂਦੇ ਨੇ।
ਅੱਛਾ। ਹਾਂ। ਹਾਂ।
ਜੇ ਮੰਨ ਕੇ ਚੱਲੋ 2500 ਰੁਪਏ 'ਚ, 4000 ਰੁਪਏ 'ਚ ਤੁਹਾਨੂੰ 30 ਦਿਨ ਦਾ ਕੋਰਸ ਮਿਲੂਗਾ। ਉਹ ਕਰਨ ਤੋਂ ਬਾਅਦ ਅਗਲਾ ਚੈਪਟਰ ਸ਼ੁਰੂ ਹੋਊਗਾ, ਫਿਰ ਤੁਹਾਨੂੰ ਉਹਦੀ ਅੱਡ ਫੀਸ ਦੇਣੀ ਪੈਂਦੀ ਹੈ।
ਜੇ ਕਿਸੇ ਨੇ ਮਤਲਬ ਅੱਜ ਕੱਲ੍ਹ ਯੂਥ ਨੇ ਹੈਕਿੰਗ ਵਾਲੀ ਲਾਈਨ 'ਚ ਆਉਣਾ ਹੋਵੇ, ਸਕੋਪ ਹੈਗਾ ਉਹਦਾ ਇਹ 'ਚ?
ਨਹੀਂ ਬਈ, ਆਪਣੇ ਨਹੀਂ ਹੈਗਾ ਸਕੋਪ।
ਆਪਣੇ ਨਹੀਂ?
ਨਹੀਂ ਯਾਰ, ਜੇ ਤੂੰ ਕੁਛ ਐਸਾ ਕਰੇਗਾ, ਉਹ ਦੇਖੋ ਲੋਕ ਕਹਿੰਦੇ ਪਹਿਲਾਂ ਕਿ ਉਹ ਜਿਹੜੇ ਮੁੰਡੇ ਨੇ ਕੀਤਾ ਸੀਗਾ ਗੂਗਲ ਹੈਕ ਕੁਝ ਸੈਕਿੰਡ ਲਈ, ਲੋਕ ਕਹਿੰਦੇ ਬੱਗ ਉਹਨੇ ਕੈਪਚਰ ਕੀਤਾ ਸੀ।
ਹੂੰ
ਬੱਗ ਨਹੀਂ ਕੈਪਚਰ, ਉਹ ਸੱਚੀ ਹੈਕ ਕੀਤਾ ਸੀਗਾ। ਜਿਹੜੇ ਕੰਪਨੀਆਂ ਇਹ ਚੀਜ਼ 'ਤੇ ਪਰਦਾ ਪਾ ਦੇਣੇ ਕਿ ਸਾਨੂੰ ਹੈਕ ਕਰ ਲਿਆ, ਕੱਲ੍ਹ ਨੂੰ ਕੋਈ ਹੋਰ ਬੰਦਾ ਤਿਆਰ ਨਾ ਹੋ ਜੇ, ਸਮਝ ਗਏ ਨਾ?
ਹੂੰ
ਪਰ ਉਹ ਬਾਈ ਐਂ ਆ, ਉਹ ਕੰਪਨੀ ਹੁਣ ਤੁਸੀਂ ਦੇਖੋ ਮਾਈਕਰੋਸਾਫਟ ਦਾ ਸੀ ਇੰਡੀਅਨ ਬੰਦਾ ਹੈਗਾ, ਮੈਨੇਜਮੈਂਟ ਵਾਲਾ ਇੰਡੀਅਨ ਬੰਦਾ ਹੈਗਾ, ਉਹ ਕੰਪਨੀ ਲੈ ਜਾਂਦੇ ਨੇ, ਪਰ ਆਪਣੇ ਕੋਈ ਬੇਸ ਨਹੀਂ ਹੈਗਾ। ਆਪਣੇ ਤਾਂ ਜੇ ਕੋਈ ਹੈਕਰ ਹੈ, ਇਥੀਕਲ ਹੈਕਿੰਗ, ਬੇਸ਼ੱਕ ਕੋਈ ਇਥੀਕਲ ਹੈਕਿੰਗ ਕਰਦਾ ਹੋਵੇ, ਉਹਨੂੰ ਬਲੈਕ ਹੈਕਰ ਕਹਿ ਕੇ ਮਣ ਕੇ ਉਹਨੂੰ ਕੁੱਟਣੇ ਲੱਗ ਜਾਣ। ਆਪਣੇ ਉਹ ਚੀਜ਼ ਨਹੀਂ ਹੈਗੀ, ਆਪਣੇ ਲੋਕ ਸਮਝਦੇ ਨਹੀਂ। ਆਪਣੇ ਲੋਕ ਡਿਜੀਟਲ ਤਾਂ ਆਪਣੇ ਲੋਕ ਹੈ ਹੀ ਨਹੀਂ ਗੇ। ਆਪਾਂ ਨੂੰ ਗੂਗਲ ਪੇ ਚਲਾਉਣਾ ਆ ਗਿਆ, ਇੰਸਟਾਗ੍ਰਾਮ ਚਲਾਉਣਾ ਆ ਗਿਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਡਿਜੀਟਲ ਹੋ ਗਏ।
ਹੂੰ।
ਡਿਜੀਟਲ ਹੋਣ 'ਤੇ ਵਰਤਣ 'ਚ ਬਹੁਤ ਫਰਕ ਹੈ।
ਯਾਰ ਜਿਵੇਂ ਪੈਸੇ ਪੂਸੇ ਨਿਕਲ ਜਾਂਦੇ ਆ ਕਈਆਂ ਦੇ। ਸੱਚ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਜਿਵੇਂ ਕਈ ਫੋਨਾਂ ਤੋਂ ਆਪਾਂ, ਮੈਂ ਤੁਹਾਨੂੰ ਡਾਇਲ ਕੀਤਾ ਨੰਬਰ, ਨੰਬਰ ਨਹੀਂ ਸ਼ੋਅ ਹੁੰਦਾ ਯਾਰ ਬਾਈ, ਪ੍ਰਾਈਵੇਟ ਨੰਬਰ ਆ ਜਾਂਦਾ ਹੈ।
ਉਹ ਬਾਈ ਉਹ ਤਾਂ ਲੈਣਾ ਪੈਂਦਾ, ਉਹ ਲੈਣਾ ਪੈਂਦਾ, ਉਹ ਕਰਵਾਉਣਾ ਪੈਂਦਾ।
ਇਹ ਲੀਗਲ ਆ?
ਇਹ ਲੀਗਲ ਹੈ ਬਾਈ, ਤੁਸੀਂ ਪ੍ਰਾਈਵੇਟ ਨੰਬਰ ਕਰਵਾ ਸਕਦੇ ਹੋ ਕੰਪਨੀ ਦਾ।
ਅੱਛਾ, ਇਹ ਹੋ ਜਾਂਦਾ।
ਹਾਂਜੀ ਹਾਂਜੀ, ਇਹ ਹੋ ਜਾਂਦਾ ਵੀਰੇ। ਕਈ ਵਾਰੀ ਇੱਦਾਂ ਵੀ ਹੁੰਦਾ, ਆਪਾਂ ਕਿਸੇ ਵੱਡੇ ਹੋਸਪਿਟਲ ਦਾ ਜਾਂ ਕਿਸੇ ਵੱਡੇ ਬੰਦੇ ਦਾ ਨੰਬਰ ਆਪਾਂ ਡਾਇਲ ਕਰ ਦਿਆਂਗੇ, ਉਦੋਂ ਬਾਅਦ 'ਚ ਨੰਬਰ ਉਹਦਾ ਗਾਇਬ ਹੋ ਜਾਂਦਾ, ਸਿੱਧਾ ਉਹਦਾ ਨਾਮ ਹੀ ਆ ਜਾਂਦਾ।
ਹਾਂ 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 ਹਾਂ, ਹੋ ਜਾਂਦਾ।
ਇਹ ਹੋ ਜਾਂਦਾ, ਇਹ ਹੋ ਜਾਂਦਾ ਹੈਗਾ। ਇਹ ਗੂਗਲ ਵੈਰੀਫਾਈ ਨੰਬਰ ਹੁੰਦੇ ਨੇ, ਇਹ ਕੰਪਨੀ ਨੇ ਵੈਰੀਫਾਈ ਕੀਤੇ ਹੁੰਦੇ ਨੇ ਬਾਈ।
ਤੂੰ ਉਹ ਮੱਤ ਜੀ ਮਾਰਤੀ ਮੇਰੀ।
ਸੱਚ ਬਈ ਇਹ ਕਿਵੇਂ ਯਾਰ ਸਿਸਟਮ ਇਹ ਕੀ, ਮੈਨੂੰ ਨਾ ਸੱਚੀ ਮੇਰੇ ਤਾਂ ਉੱਤੋਂ ਹੀ ਲੰਘਦੀਆਂ ਗੱਲਾਂ।
ਮੈਂ ਤੁਹਾਨੂੰ ਕਹਿਣਾ ਬਾਈ, ਬਹੁਤ ਬੰਦੇ ਇਹ ਚੀਜ਼ਾਂ ਕਹਿੰਦੇ ਨੇ ਵੀ ਇਹ ਚੀਜ਼ਾਂ ਹੁੰਦੀਆਂ ਨਹੀਂ, ਠੀਕ ਹੈ ਨਾ?
ਹੂੰ।
ਪਰ ਮੈਂ ਕਹਿੰਦਾ ਗਾ ਵੀ ਜਿੰਨਾ ਚਿਰ ਆਪਾਂ ਡਿਜੀਟਲ ਹੁੰਦੇ ਹੀ ਨਹੀਂ, ਆਪਣੇ ਲੋਕਾਂ ਦੀ ਬਈ ਇਹ ਕਮੀ ਹੈ।
ਹੂੰ।
ਆਪਣੇ ਲੋਕ ਉਹਨਾਂ, ਮੈਂ ਉਹਨਾਂ ਕੀ ਚੀਜ਼ 'ਤੇ ਯਕੀਨ ਕਰਦਾ ਜਿੰਨੀ ਕਿ ਮੈਂ ਦੇਖੀ ਆ।
ਹਾਂ।
ਜਿਹੜੀ ਚੀਜ਼ ਮੈਂ ਦੇਖ, ਹੁਣ ਮੈਂ ਤੁਹਾਨੂੰ ਦੱਸਦਾ, ਜੇ ਖੂਹ ਦੇ ਡੱਡੂ ਨੇ, ਜੇ ਉਹਨਾਂ ਨੂੰ ਮੰਨ ਕੇ ਚੱਲ ਤੂੰ ਖੂਹ ਦੇ ਵਿੱਚ ਡਿੱਗ ਗਿਆ, ਜੇ ਉਹਨਾਂ ਨੂੰ ਜਾ ਕੇ ਕਹਾਂਗੇ ਨਾ ਵੀ ਬਾਹਰ ਇੱਕ ਦੁਨੀਆ ਹੈ, ਉਹਨਾਂ ਨੇ ਟਰੱਕ ਬਣਾ ਰੱਖੇ ਨੇ, ਜਹਾਜ਼ ਬਣਾ ਰੱਖੇ ਨੇ, ਉਹਨਾਂ ਨੇ ਯਕੀਨ ਹੀ ਨਹੀਂ ਕਰਨਾ, ਤੈਨੂੰ ਗਾਲਾਂ ਕੱਢਣਗੇ।
ਹੂੰ। ਹਾਂ।
ਅਤੇ ਤੂੰ ਉਹਨਾਂ ਨੂੰ ਜੇ ਜਾ ਕੇ ਕਹੇਂਗਾ ਉੱਥੇ ਹੋਰ ਬਾਈ ਬਾਹਰ ਖੂਹ ਹੋਰ ਵੀ ਬਹੁਤ ਨੇ, ਉਹਨਾਂ ਨੇ ਬਾਈ ਯਕੀਨ ਨਹੀਂ ਕਰਨਾ।
ਹੂੰ। ਹਾਂ। ਹਾਂ।
ਖੂਹ ਦੇ ਡੱਡੂ ਨੂੰ ਐਂ ਲੱਗਦਾ ਹੁੰਦਾ ਕਿ ਇੰਨੀ ਕੁ ਜ਼ਿੰਦਗੀ ਹੈ, ਪਰ ਇਹ ਨਹੀਂ ਹੈਗਾ ਬਾਈ, ਖੂਹ ਦੇ ਡੱਡੂ ਨੂੰ ਕਦੇ ਬਾਹਰ ਕੱਢ ਕੇ ਦਿਖਾ ਵੀ ਬਹੁਤ ਕੁਛ ਹੈ ਇੱਥੇ।
ਇੰਨੀ ਕੀ ਜ਼ਿੰਦਗੀ ਹੈ। ਹੂੰ।
ਆਪਣੇ ਲੋਕ ਡਿਜੀਟਲ ਨਹੀਂ ਹੈਗੇ ਬਾਈ।
ਅੱਜ ਕੱਲ੍ਹ ਨਾ ਇੱਕ ਸਕੈਮ ਬਾਹਲਾ ਹੋਈ ਜਾਂਦਾ, ਵੀਡੀਓ ਵੀ ਆਪਾਂ ਸੋਸ਼ਲ ਮੀਡੀਆ 'ਤੇ ਅਸੀਂ ਵੀ ਕਰਕੇ ਲਿਆਂਦੀ ਸੀਗੀ ਹੈ ਨਾ, ਵੀ ਕੁੜੀ ਨੂੰ ਫੋਨ ਆਇਆ ਵੀ ਤੁਹਾਡੇ ਅਕਾਊਂਟ 'ਚ ਪੈਸੇ ਆ ਗਏ, ਵੀ ਓਪਨ ਕਰਕੇ ਦੇਖਿਓ ਪੈਸੇ ਆ ਗਏ ਭੈਣ, ਵੀ ਸਾਨੂੰ ਸੈਂਡ ਕਰ ਦਿਓ, ਗਲਤੀ ਨਾਲ ਤੁਹਾਨੂੰ ਸੈਂਡ ਹੋ ਗਏ ਸੱਚ ਹੈ ਨਾ। ਅਤੇ ਜਦੋਂ ਉਹ ਕਲਿੱਕ ਕਰਦੀ ਆ ਉਹ ਲਿੰਕ 'ਤੇ, ਅਤੇ ਜਿਹੜਾ ਉਹਦਾ 40-50 ਹਜ਼ਾਰ ਰੁਪਈਆ ਹੁੰਦਾ ਉਹ ਗਾਇਬ ਹੋ ਜਾਂਦਾ।
ਉਹ ਬਾਈ ਉਹ ਸਕੈਮਰ ਹੀ ਹੁੰਦੇ ਆ, ਉਹ ਹੈਕਰ ਨਹੀਂ ਹੁੰਦੇ।
ਅੱਛਾ। ਹਾਂ।
ਉਹਨਾਂ ਨੇ ਨਾ ਜਿਵੇਂ ਤੁਸੀਂ ਦੇਖਿਆ ਕਈ ਵਾਰੀ ਪਹਿਲਾਂ ਆਪਾਂ ਇਹ ਇੱਕ ਨੰਬਰ 'ਚ ਹੀ ਹੁੰਦਾ, ਆਪਾਂ ਕਿਸੇ ਨੂੰ ਨਾ ਸਕੈਨਰ ਭੇਜ ਦਿੰਦੇ ਗੇ, ਆਪਾਂ ਕੋਡਿੰਗ ਆਪਦੀ ਸੈੱਟ, ਉਹ ਕੋਡਿੰਗ ਸੋਰੀ ਅਮਾਊਂਟ ਸੈੱਟ ਕਰਕੇ ਭੇਜ ਦਿੰਦੇ ਗੇ।
ਹੂੰ।
ਉਹ ਆਪਾਂ ਜਦੋਂ ਉਹਨੂੰ ਸਕੈਨ ਕਰਦਾ ਬੰਦਾ, ਪੂਰੀ ਅਮਾਊਂਟ ਚੱਕੀ ਜਾਂਦੀ ਹੈਗੀ। ਉਵੇਂ ਇਹ ਚੀਜ਼ ਹੈ, ਪਰ ਇਹਦੇ ਵਿੱਚ ਆਪਾਂ ਫਿਸ਼ਿੰਗ ਦਾ ਸ਼ਿਕਾਰ ਹੋ ਜਾਂਦੇ।
ਹੂੰ।
ਕਿਤੇ ਨਾ ਕਿਤੇ ਬੰਦਾ ਇਹੋ ਜਿਹਾ ਲਿੰਕ ਸੈਂਡ ਕਰਦਾ ਆਪਾਂ ਨੂੰ, ਜਾਂ ਉਹ ਬੰਦਾ ਪੈਸੇ ਭੇਜਦਾ, ਵਾਪਸ ਮੰਗਵਾਉਂਦਾ ਹੈਗਾ, ਉਹਦੇ ਵਿੱਚ ਆਪਣਾ ਸਕੈਮ ਹੁੰਦਾ। ਹੁਣ ਮੈਨੂੰ ਕਿਸੇ ਬੰਦੇ ਨੇ ਦੱਸਿਆ, ਮੈਨੂੰ ਯਕੀਨ ਨਹੀਂ ਉਹਦੀ ਗੱਲ ਸੁਣ ਕੇ।
ਹਾਂ। ਹੂੰ।
ਕੋਈ ਬੰਦਾ ਕਹਿੰਦਾ ਮੇਰੇ ਕੋਲੇ ਕੋਈ ਬੰਦਾ ਆਇਆ, ਕਹਿੰਦਾ ਯਾਰ ਫੋਨ ਕਰਨਾ ਬਾਈ, ਫੋਨ ਦੇ।
ਹਾਂ।
ਕਹਿੰਦਾ ਮੈਂ ਕਿਹਾ ਲੈ ਲੈ ਯਾਰ। ਮੈਂ ਉਹਨੂੰ ਫੋਨ ਕੱਢ ਕੇ ਦਿੱਤਾ, ਉਹਨੇ ਫੋਨ ਲਾਇਆ ਅਤੇ ਉਹਨੇ ਟਾਈਮ ਦੱਸਿਆ ਬੰਦੇ ਨੂੰ ਵੀ ਮੈਂ ਇੰਨੇ ਵਜੇ ਆ ਗਿਆ, ਅਤੇ ਕਹਿੰਦਾ 2 ਮਿੰਟ ਹੀ ਹੋਏ ਸੀਗੇ, ਮੇਰੇ ਅਕਾਊਂਟ 'ਚੋਂ ਕਹਿੰਦਾ 36,000 ਦੀ ਐਂਟਰੀ ਵੱਜ ਗਈ।
ਹੂੰ।
ਕਹਿੰਦਾ ਬੰਦੇ ਨੇ ਟਾਈਮ ਨਹੀਂ ਦੱਸਿਆ ਸੀ, OTP ਦੱਸਿਆ ਸੀਗਾ।
ਬਿਨਾਂ ਕੁਝ।
ਉਹ ਬੰਦੇ ਨੇ ਪਲਾਨ ਕੀਤਾ ਹੋਇਆ ਸੀਗਾ, ਮੈਂ ਤੇਰੇ ਕੋਲੇ ਆਇਆ, ਮੇਰਾ ਇੱਕ ਬੰਦਾ ਘਰੇ ਬੈਠਿਆ, ਮੈਂ ਉਹਨੂੰ ਫੋਨ ਲਾਇਆ, ਮੈਂ ਕਹਿੰਦਾ ਯਾਰ ਮੰਨ ਕੇ ਚੱਲ 10:20 ਕੋਡ ਆ ਗਿਆ।
ਹਾਂ ਹਾਂ ਹਾਂ। ਹਾਂ।
ਮੈਂ ਕਹਿੰਦਾ ਯਾਰ ਬਾਈ ਹੈਲੋ ਬਾਈ ਯਾਰ ਮੈਂ ਆ ਗਿਆ, ਕਿੰਨੇ ਵਜੇ?
ਅੱਛਾ, 10 ਵੱਜ ਕੇ 20 ਮਿੰਟ ਹੋ ਗਏ। ਹਾਂ।
ਮੈਂ 10:20 ਤੇ। ਉਹਨੇ ਦੇਖਿਆ ਕੋਡ ਆਇਆ 10:20, 10:20 ਤੇ।
ਅੱਛਾ, ਆਹ ਗੇਮ ਆ ਸਾਲੀ।
ਆਹ ਗੇਮ ਵੀ ਘੁਮਾਉਂਦੇ ਆ ਬਾਈ ਲੋਕ ਇਹ 'ਚ। ਬੰਦੇ ਨੂੰ ਯਕੀਨ ਨਹੀਂ ਹੋਇਆ ਆ ਮੈਨੂੰ ਬਾਈ, ਜਦੋਂ ਮੇਰਾ ਪਹਿਲਾਂ ਵਾਲਾ ਪੋਡਕਾਸਟ ਹੋਇਆ, 2 ਦਿਨ ਮੈਥੋਂ ਫੋਨ ਨਹੀਂ ਚੱਕੇ ਗਏ ਬਾਈ ਲੋਕਾਂ ਦੇ।
ਭੈਣ। ਹਾਂ।
ਮੈਨੂੰ ਇੰਨੇ ਫੋਨ ਆਏ ਬਾਹਰੋਂ ਵੀ ਅੰਦਰੋਂ। ਇੱਕ ਬਾਪੂ ਦੀ ਗੱਲ ਦੱਸਦਾ ਮੈਂ ਤੁਹਾਨੂੰ।
ਹੂੰ।
ਇੱਕ ਬਾਪੂ ਗਏ ਹੋਏ ਆ ਬਾਹਰ, ਉਹ ਅਮਰੀਕਾ ਦੇ ਵਿੱਚ ਨੇ, ਹਾਂ ਨਹੀਂ ਪਤਾ ਨਹੀਂ ਆਸਟ੍ਰੇਲੀਆ 'ਚ ਨੇ ਸ਼ਾਇਦ ਉਹ।
ਹੂੰ। ਹੂੰ।
ਅਤੇ ਉਹਨਾਂ ਨੇ ਬਾਈ ਬੜੀ ਵੱਡੀ ਕੰਪਨੀ ਖੜ੍ਹੀ ਕੀਤੀ ਹੈ।
ਹੂੰ।
ਇੱਥੋਂ ਗਏ ਸੀਗੇ, ਇੱਥੋਂ ਕਿਸੇ ਦਾ ਸੀਰ ਛੱਡ ਕੇ ਗਏ ਸੀ ਉਹਨਾਂ ਟਾਈਮਾਂ 'ਚ ਉਰੋਂ, ਅਤੇ ਉਹ ਉਹਦੇ ਪੋਤੀ ਹੋ ਰਹੀ ਹੈ ਬਾਈ ਹੁਣ, ਅਤੇ ਉਹਦੀ ਪੋਤੀ ਦੇ ਨਾਲ ਚਲੋ ਗਲਤੀਆਂ ਹੋ ਜਾਂਦੀਆਂ ਨੇ, ਫੋਟੋਆਂ ਕਿਸੇ ਬੰਦਾ ਰੱਖੀ ਬੈਠਿਆ।
ਅੱਛਾ। ਹਾਂ।
ਉਹ ਬਾਪੂ ਨਾਲ ਮੇਰੀ, ਆਹ ਪੋਤੀ ਨਾਲ 45 ਮਿੰਟ ਗੱਲ ਚੱਲੀ ਬਾਈ, ਪੌਣਾ ਘੰਟਾ।
ਅੱਛਾ, ਬਾਪੂ ਦੀ ਪੋਤੀ ਦੀਆਂ। ਹੂੰ।
ਬਾਪੂ ਰੋਣ ਵਾਲਾ ਹੋ ਗਿਆ ਵਿਚਾਰਾ। ਉਹ ਮੈਨੂੰ ਕਹਿੰਦਾ ਮੈਨੂੰ 1.5 ਸਾਲ 'ਚ ਮੈਨੂੰ ਐ ਨਹੀਂ ਪਤਾ ਮੈਨੂੰ ਕਿੰਨੇ ਪੈਸੇ ਦਿੱਤੇ। ਮੈਂ ਆਪਦਾ ਕਹਿੰਦਾ ਫੋਨ ਵੀ ਆਪਦੇ ਕੋਲੇ ਰੱਖਦਾ ਵੀ ਜੇ ਫੋਨ ਉਹ ਕਰਨ ਲੱਗ ਜਾਣਾ ਮੈਥੋਂ ਨਾ ਚੱਕਿਆ ਜਾਵੇ, ਕਿਤੇ ਫੋਟੋਆਂ ਲੀਕ ਕਰ ਦੇਣ। ਮੈਂ ਕਹਿੰਦਾ 1.5 ਸਾਲ ਹੋ ਗਿਆ ਉਹਨਾਂ ਨੂੰ ਐ ਨਹੀਂ ਪਤਾ ਕਿੰਨੇ।
ਅੱਛਾ।
ਮੈਨੂੰ ਕਹਿੰਦਾ ਤੂੰ ਮੇਰੀ ਪੋਤੀ ਨੇ ਫੋਟੋਆਂ ਛੁਡਾ ਦੇ, ਪੈਸੇ ਦੱਸ ਦੇ ਕਿੰਨੇ ਲਏਗਾ, ਮੈਂ ਉਨੀ ਦੇ ਦੂੰਗਾ, ਤੇਰੀ ਮੂੰਹ ਮੰਗੀ ਕੀਮਤ।
ਹੂੰ।
ਮੈਂ ਕਿਹਾ ਜੀ ਵੀ ਮੈਂ ਹੈਕਿੰਗ ਨਹੀਂ ਕਰਦਾ, ਇਨਲੀਗਲ ਕੰਮ ਕੋਈ ਨਹੀਂ ਕਰਦਾ।
ਹੂੰ।
ਹੁਣ ਮੈਨੂੰ ਨਹੀਂ ਪਤਾ ਉਹ ਬੰਦੇ ਨੇ ਕਿੱਥੇ ਰੱਖੀਆਂ ਨੇ, ਮੈਂ ਬੰਦੇ ਕੰਮ ਨਹੀਂ ਕਰਦਾ। ਪਰ ਯਾਰ ਉਹ ਬਾਪੂ ਦੀ ਗੱਲਾਂ ਸੁਣ ਕੇ ਨਾ ਰੋਣਾ ਆ ਗਿਆ। ਉਹ ਕਹਿੰਦਾ ਮੈਂ ਆਪਦੀ ਦੋ ਪੀੜ੍ਹੀਆਂ ਲਾ ਕੇ ਕਹਿੰਦਾ ਉਹ ਕੰਪਨੀ ਖੜ੍ਹੀ ਕੀਤੀ ਹੈ, ਕਹਿੰਦਾ ਜੇ ਹੁਣ ਉਹ ਫੋਟੋਆਂ ਪੈ ਗਈਆਂ ਮੇਰੀ ਕਹਿੰਦਾ ਕੀ ਇੱਜ਼ਤ ਰਹਿ ਜਾਊ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇੱਕ ਬਾਈ ਦਾ ਹੋਰ ਫੋਨ ਆਇਆ, ਉਹਦੀ ਵਾਈਫ ਅਤੇ ਉਹਦੇ ਜਵਾਕ ਦੀਆਂ ਫੋਟੋਆਂ ਫੇਕ ਆਈਡੀ ਬਣੀ ਖੜ੍ਹੀ ਹੈ।
ਹੂੰ। ਅੱਛਾ।
ਉਹਨਾਂ ਬੰਦੇ ਨੂੰ ਇਹ ਨਹੀਂ ਸਮਝ ਆਉਂਦਾ, ਕਹਿੰਦਾ ਵੀ ਸਾਡੀਆਂ ਫੋਟੋਆਂ ਗਈਆਂ ਕਿੱਥੋਂ, ਜਿਹੜੀਆਂ ਫੋਟੋਆਂ ਕਹਿੰਦਾ ਅਸੀਂ ਸਟੇਟਸ 'ਤੇ ਵੀ ਨਹੀਂ ਲਾਈਆਂ ਸੀਗੀਆਂ।
ਹਾਂ। ਫਿਰ ਉਹ ਗਈਆਂ ਕਿੱਥੋਂ ਬਾਈ? ਸੋਚਣ ਵਾਲੀ ਗੱਲ ਆ।
ਬਾਈ ਹੁਣ ਬਾਈ ਐਵੇਂ ਹੁੰਦਾ, ਆਪਾਂ ਕਿਤੇ ਨਾ ਕਿਤੇ ਗਲਤੀ ਕਰ ਦਿੰਦੇ ਹਾਂ।
ਕਲਿੱਕ ਕਲਿੱਕ ਤੇ ਦੁਨੀਆ ਖੜੀ ਆ।
ਕਲਿੱਕ ਇੱਕ ਮੈਂ ਪਹਿਲਾਂ ਵੀ ਕਿਹਾ ਸੀ, ਇੱਕ ਕਲਿੱਕ ਦੇ ਪਿੱਛੇ ਦੁਨੀਆ ਖੜ੍ਹੀ ਹੈ। ਅੱਜ ਜੇ ਕੋਈ ਬੰਦਾ ਕਹਿੰਦਾ ਹੈਗਾ ਵੀ ਕੋਡਿੰਗ ਕੋਈ ਜਾਦੂ ਮੰਤਰ ਨਹੀਂ, ਮੈਂ ਵੀ ਕਹਿੰਦਾ ਵੀ ਜਾਦੂ ਮੰਤਰ ਨਹੀਂ, ਪਰ ਬਈ ਇੰਨਾ ਸਿਸਟਮ ਮੇਕਿੰਗ ਹੋ ਰਿਹਾ ਨਾ ਹੁਣ, ਇੱਕ ਕਲਿੱਕ ਦੇ ਪਿੱਛੇ ਦੁਨੀਆ ਖੜ੍ਹੀ ਹੈ। ਮੇਰੇ ਤੁਸੀਂ ਉਹ ਜਿਹੜੀ ਮੈਂ ਮੇਰਾ ਰੀਸੈਂਟ ਵਾਲਾ ਪੋਡਕਾਸਟ ਸੀ, ਉਹਦੇ ਵਿੱਚ ਕਿਸੇ ਬੰਦੇ ਦਾ ਕਮੈਂਟ ਆਇਆ ਮੈਨੂੰ, ਉਹ ਬਾਈ ਕਹਿੰਦਾ ਮੈਂ ਹਸਪਤਾਲ ਦੀ ਪਰਚੀ ਕਟਾਉਣ ਗਿਆ, ਮੈਂ ਕਮੈਂਟ ਪੜ੍ਹਿਆ, ਕਹਿੰਦਾ ਪੜ੍ਹਿਆ, ਉਹ ਕਹਿੰਦਾ ਮੈਂ ਹਸਪਤਾਲ ਦੀ ਪਰਚੀ ਕਟਾਉਣ ਗਿਆ ਅਤੇ ਕਹਿੰਦਾ ਪਰਚੀ ਤਾਂ ਕੱਟੀ ਨਹੀਂ, ਕਹਿੰਦਾ ਜਦੋਂ ਘਰੇ ਆਇਆ ਪੈਸੇ ਨਿਕਲ ਗਏ, ਕਹਿੰਦਾ ਉੱਥੇ ਨੰਬਰ ਦੇ ਕੇ ਆਇਆ ਸੀਗਾ, ਤੁਸੀਂ ਫੋਨ ਨੰਬਰ ਤੋਂ ਪੈਸੇ ਨਿਕਲ ਗਏ।
ਹੂੰ। ਹਾਂ, ਤੁਸੀਂ ਦੱਸਿਆ ਸੀ। ਹਾਂ। ਹੂੰ। ਹਾਂ। ਫੋਨ ਨੰਬਰ ਤੋਂ ਯਾਰ ਬਾਈ, ਫੋਨ ਨੰਬਰ ਤੋਂ ਯਾਰ।
ਹਾਂ ਦੇਖ ਬਾਈ, ਇੰਨਾ ਸਿਸਟਮ ਅਪਗ੍ਰੇਡ ਹੋ ਰਿਹਾ ਹੈਗਾ, ਆਪਣੇ ਲੋਕ ਜ਼ਿਆਦਾ ਸ਼ਿਕਾਰ ਹੁੰਦੇ ਨੇ ਚੀਜ਼ਾਂ ਨੇ ਜਿਹੜੇ।
ਆਪਾਂ ਤਾਂ ਬਾਈ ਸਹੁੰ ਲੱਗੇ ਬਾਈ, ਆਪਾਂ ਮੈਂ ਲੋਕਾਂ ਦੇ ਬਹੁਤ ਛੇਤੀ ਟਰਸਟ ਕਰ ਲੈਣਾ ਹਨਾ।
ਹੂੰ ਹੂੰ
ਮੈਂ ਕਈ ਵਾਰੀ ਆਪਦਾ ਫੋਨ, ਜੇ ਕਿਸੇ ਨੇ ਕਹਿ ਤਾ ਨਾ ਬੇਬੇ ਨੇ ਜਾਂ ਬਾਪੂ ਨੇ ਵੀ ਪੁੱਤ ਫੋਨ ਦੇ ਹੀ ਫੋਨ ਕਰਨਾ ਆਪਦੇ ਪੋਤੇ ਨੂੰ, ਕਿਸੇ ਨੂੰ, ਜਵਾਕ ਨੂੰ ਹਨਾ, ਮੈਂ ਫੋਨ ਫੜਾ ਦਿੰਦਾ ਬਾਈ। ਇਹ ਚੀਜ਼ ਸੇਫ ਆ ਆਪਣੇ ਵਾਸਤੇ।
ਫੋਨ ਲਾਉਣਾ ਕਿਸੇ ਨੇ ਬਾਈ ਤਾਂ ਅਗਲੇ ਨੂੰ ਸਪੀਕਰ 'ਤੇ ਲਾ ਕੇ ਆਪ ਦੇ ਦਿਓ, ਆਪ ਗੱਲ ਕਰਾ ਦਿਓ, ਇਹ ਨਹੀਂ ਕਿ ਬੰਦਾ ਫੋਨ ਲੈ ਕੇ ਪਰਾਂ ਵਗ ਜੇ, ਠੀਕ ਹੈ ਨਾ?
ਹਾਂ। ਆਪ ਗੱਲ ਕਰਾ ਦਿਓ। ਹੂੰ।
ਕਿਉਂਕਿ ਇਹ ਤੋਂ ਬਾਅਦ 'ਚ ਪਤਾ ਨਹੀਂ ਯਾਰ ਇੱਕ ਸਕਿੰਟ ਦਾ ਹੀ ਕੰਮ ਲੱਗਣਾ, ਕੋਈ ਵੀ ਐਕਸੈਸ ਲੈ ਸਕਦਾ ਬੰਦਾ।
ਸਹੀ ਗੱਲ ਆ।
ਆਏ ਨਹੀਂ ਹੈਗਾ ਕਿ ਤੁਸੀਂ ਅਗਲੇ ਨੂੰ ਫੋਨ ਫੜਾ ਕੇ, ਜੇ ਕੋਈ ਆਪਾਂ ਇਹ ਨਹੀਂ ਕਹਿੰਦੇ ਕਿਸੇ ਨੂੰ ਜਵਾਬ ਦਿਓ, ਹੋ ਸਕਦਾ ਕੋਈ ਬੰਦਾ ਐਮਰਜੈਂਸੀ 'ਚ ਵੀ ਹੋ ਸਕਦਾ, ਤੁਸੀਂ ਉਹਦੀ ਗੱਲ ਕਰਾਓ, ਪਰ ਫੋਨ ਸਪੀਕਰ 'ਤੇ ਲਾ ਕੇ ਆਪਦੇ ਹੱਥ 'ਚ ਕਰਾ ਦਿਓ, ਕੋਈ ਗੱਲ ਨਹੀਂ।
ਹੂੰ। ਹੂੰ, ਵੀ ਟਰਸਟ ਨਾ ਕਰੋ ਕਿਸੇ ਤੇ।
ਨਹੀਂ ਨਹੀਂ ਨਹੀਂ, ਟਰਸਟ ਵਾਲਾ ਕੰਮ ਬਈ ਯਾਰ, ਜੇ ਤੁਸੀਂ ਤੁਹਾਡੇ ਫੋਨ ਦੇ ਵਿੱਚ ਕੋਈ ਆਪਦੀਆਂ ਫੋਟੋਆਂ ਨੇ ਜਾਂ ਤੁਹਾਡਾ ਕੋਈ ਗੂਗਲ ਪੇ ਸਿਸਟਮ ਚੱਲਦਾ ਹੈ, ਤੁਸੀਂ ਨੈੱਟ ਬੈਂਕਿੰਗ ਕਰਦੇ ਹੋ, ਫੇਰ ਨਹੀਂ, ਫੇਰ ਨਹੀਂ।
ਹਾਂ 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 ਹਾਂ, ਫੇਰ ਨਹੀਂ।
ਅਤੇ ਮੈਂ ਅੱਜ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਹਾਡਾ ਫੋਨ ਹੈਕ ਹੈ, ਮੈਂ ਤੁਹਾਨੂੰ ਕੋਡ ਦੱਸੂੰਗਾ, ਤੁਸੀਂ ਉਹ ਡਾਇਲ ਕਰਨਾ, ਤੁਹਾਨੂੰ ਪਤਾ ਲੱਗ ਜੂ ਤੁਹਾਡਾ ਫੋਨ ਹੈਕ ਹੈ, ਉੱਥੇ ਫੋਰਵਰਡ ਲਿਖਿਆ ਆ ਜਾਊਗਾ ਵੀ ਤੁਹਾਡਾ ਕੋਈ OTP, ਤੁਹਾਡਾ ਮੈਸੇਜ, ਤੁਹਾਡੀ ਕਾਲ, ਉਹ ਜੇ ਫੋਰਵਰਡ ਹੋ ਵੀ ਰਹੀ ਹੈ, ਮੈਂ ਉਹਦੇ ਨਾਲ ਇੱਕ ਕੋਡ ਹੋਰ ਦੇ ਦੂੰਗਾ ਤੁਹਾਨੂੰ, ਉਹ ਤੁਸੀਂ ਡਾਇਲ ਕਰਨਾ, ਤੁਹਾਡਾ ਸਾਰਾ ਸਿਸਟਮ ਬੰਦ ਹੋ ਜਾਊਗਾ।
ਹਾਂ। ਹੂੰ। ਜੇ ਜਿਹੜੇ ਤੁਹਾਨੂੰ ਦੇਖ ਰਹੇ ਆ ਆਪਣੇ ਸਬਸਕ੍ਰਾਈਬਰ, ਤੁਹਾਨੂੰ ਵੀ ਲਾਈਕ ਕਰਦੇ ਆ ਨਾ ਲੋਕ, ਦੇਖਦੇ ਆ ਤੁਹਾਡੀ ਵੀ ਗੱਲਾਂ ਸੁਣਦੇ ਆ, ਜੇ ਉਹ ਹੈਕਿੰਗ ਤੋਂ ਬਚਣਾ ਚਾਹੁੰਦੇ ਹੋਣ ਤੇ ਫਿਰ ਹੁਣ ਕਿਵੇਂ ਬਚਣਗੇ?
ਜੀ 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 ਜੀ।
ਵੀ ਬਹੁਤ ਸਕੈਮ ਵੀ ਹੋਈ ਜਾਂਦਾ, ਦੁਨੀਆ 'ਚ ਰਹਿਣਾ ਵੀ ਆ, ਤੇ ਉਹ ਫਿਰ ਕਿਵੇਂ ਦੇਖ ਕੇ ਚੱਲਣਗੇ, ਮਤਲਬ ਕਿ?
ਦੇਖੋ, ਐਪ ਉਹੀ ਇੰਸਟਾਲ ਕਰੋ ਜਿਹੜੀਆਂ ਟਰਸਟੇਬਲ ਨੇ, ਠੀਕ ਹੈ?
ਹੂੰ। ਹੂੰ।
ਅਤੇ ਹੋ ਕਿਤੇ ਵੀ ਜਾਂਦੇ ਹੋ ਤੁਸੀਂ, ਥਾਂ ਥਾਂ 'ਤੇ ਆਪਦਾ ਨੰਬਰ ਨਾ ਵੰਡਿਆ ਕਰੋ। ਕੌਫੀ ਸ਼ੋਪ 'ਚ ਜਾਂਦੇ ਹੋ, ਉੱਥੇ ਨੰਬਰ ਆ, ਕੌਫੀ ਸ਼ੋਪ ਦੇ ਨੰਬਰ ਦਾ ਕੀ ਮਤਲਬ ਬਣਦਾ ਬਾਈ?
ਅੱਛਾ। ਹਾਂ ਹਾਂ ਹਾਂ।
ਨੰਬਰ ਲੈ ਲੈਂਦੇ ਉਹ ਪਤਾ ਕੀ ਕਹਿੰਦੇ ਆ, ਅਸੀਂ ਤੁਹਾਨੂੰ ਕਿਸੇ ਮਾਲ 'ਚ ਜਾਂਦੇ ਹਾਂ, ਅਸੀਂ ਤੁਹਾਨੂੰ ਸ਼ੋਪਿੰਗ ਵਾਸਤੇ ਕਾਲ ਕਰਾਂ, ਤੁਹਾਡਾ ਨੰਬਰ ਦੇ ਦਿਓ। ਨਹੀਂ, ਤੁਹਾਡੇ ਨੰਬਰਾਂ ਦੀ ਲਿਸਟ ਬਣਦੀ ਹੈ ਬਕਾਇਦਾ, ਉਹ ਲਿਸਟ ਗਾਹਾਂ ਜਾਂਦੀ ਹੈਗੀ।
ਹੈ ਬਾਈ, ਹੁਣ ਜਿਵੇਂ ਕਈ ਤਾਂ ਆਪਾਂ ਸ਼ੋਪਿੰਗ ਕਰਨ ਜਾ ਵੜਦੇ ਹਾਂ ਨਾ, ਉਹਦੇ ਮੈਂ H&M ਗਿਆ, ਉੱਥੇ ਪਹਿਲਾਂ ਆਪਾਂ ਨੂੰ ਇੱਕ ਰਿਸਿਪਟ ਤੋਂ ਬਿੱਲ ਦਿੰਦੇ ਹੁੰਦੇ ਸੀਗੇ, ਹੁਣ ਕਹਿ ਦਿੰਦੇ ਆ ਵੀ ਨੰਬਰ ਦਿਓ ਜੀ, ਤੁਹਾਡੇ ਮੈਸੇਜ 'ਤੇ ਬਿੱਲ ਆ ਗਿਆ।
ਹੂੰ ਜੀ।
ਇਹ ਚੀਜ਼ ਕਿਵੇਂ ਆ?
ਨਹੀਂ ਬਾਈ, ਠੀਕ ਹੈ, ਆਨਲਾਈਨ ਹੋਣਾ ਠੀਕ ਹੈ, ਪਰ ਯਾਰ ਮੈਂ ਕਹਿੰਦਾ ਵੀ ਯਾਰ ਨੰਬਰ ਇੰਨਾ ਨਾ ਵੰਡੋ ਯਾਰ ਆਪਦਾ।
ਹਾਂ। ਨਹੀਂ।
ਨਹੀਂ, ਕਦੇ ਵੀ ਨਹੀਂ ਯਾਰ। ਨੰਬਰ ਸਿੰਪਲ ਰੱਖੋ ਜਾਂ ਤੁਸੀਂ ਫੋਨ ਸੈਕਿੰਡ ਰੱਖੋ, ਦੋ ਫੋਨ ਰੱਖੋ, ਸਿੰਪਲ ਫੋਨ ਰੱਖੋ ਫੈਮਿਲੀ ਵਾਲਾ, ਜਾਂ ਜੀ ਤੁਹਾਡੀਆਂ ਫੋਟੋ ਫੋਟੋ ਉਹ ਫੋਨ ਰੱਖੋ, ਪਰ ਨੰਬਰ ਥਾਂ ਥਾਂ 'ਤੇ ਨਾ ਵੰਡੋ।
ਹੂੰ। ਫਿਰ ਦੂਜਾ ਫੋਨ ਕਿਹੜਾ ਰੱਖੀਏ? ਇੱਕ ਤਾਂ ਆਹ ਹੋ ਗਿਆ ਆਪਣੇ ਕੋਲ।
ਨਹੀਂ ਬਾਈ, ਨੋਨ ਇੰਟਰਨੈਟ ਵਾਲਾ, ਬਿਨਾਂ ਇੰਟਰਨੈਟ ਤੋਂ ਨਾ ਹੋਵੇ ਹੀ ਨਾ, ਉਹ 'ਤੇ ਸਾਰਾ ਬੈਂਕਿੰਗ ਵਾਸਤੇ ਉਹ ਸਿਮ ਰੱਖੋ।
ਜੀ ਜੇ ਇੰਟਰਨੈਟ ਹੋਵੇ ਹੀ ਨਾ। 1100। 1100।
ਬਾਈ ਮੇਰੇ ਕਮੈਂਟ ਸੈਕਸ਼ਨ ਤੁਸੀਂ ਪੜ੍ਹਿਓ ਸਾਰਾ, ਕੋਈ ਬੰਦਾ ਕਹਿੰਦਾ ਮੇਰਾ 40,000 ਨਿਕਲ ਗਿਆ ਵੀਰੇ, ਮੈਂ ਉਹ ਕੋਈ ਕਹਿੰਦਾ ਐਵੇਂ, ਯਾਰ ਉਹਦਾ ਹੁਣ ਕੋਈ ਹੱਲ ਹੀ ਨਹੀਂ ਹੈਗਾ।
ਹੂੰ।
ਤੁਹਾਨੂੰ ਹੈਗਾ ਸਰਬਗ੍ਰਾਮ, ਤੁਸੀਂ ਜਾ ਕੇ ਉੱਥੇ ਤੁਹਾਡੇ ਨੰਬਰ ਦਿੱਤੇ ਨੇ ਬਕਾਇਦਾ, ਉੱਥੇ ਆਪਦੀ ਰਿਪੋਰਟ ਪਾ ਦਿਓ, ਤੁਹਾਡੇ ਪੈਸੇ ਉਹਦਾ 48 ਘੰਟੇ, 4 ਦਿਨਾਂ 'ਚ, 5 ਦਿਨਾਂ 'ਚ ਹੋ ਜਾਣਾ, ਪਰ ਉਹਦੀ ਕੋਈ ਗਰੰਟੀ ਨਹੀਂ ਹੈਗੀ।
ਹਾਂ।
ਠੀਕ ਹੈ ਨਾ? ਮੈਂ ਕਹਿੰਦਾ ਵੀ ਤੁਸੀਂ ਟਰਸਟੇਬਲ ਐਪ ਯੂਜ਼ ਕਰੋ, ਠੀਕ ਹੈ, ਅਤੇ ਆਪਦਾ ਨੰਬਰ ਥਾਂ ਥਾਂ 'ਤੇ ਨਾ ਦਿਓ।
ਹੂੰ।
ਕੋਈ ਲਿੰਕ ਸੈਂਡ ਕਰਦਾ, ਜਿਹੜਾ ਲਿੰਕ ਹੁੰਦਾ ਹੈਗਾ HTTP ਕਰਕੇ ਦੋ ਸਲੈਸ਼, ਉਹਦੇ ਬਾਅਦ 'ਚ youtube.com, ਖਾਸਾ ਲੰਬਾ ਲਿੰਕ ਹੋਊਗਾ, ਉਹ ਲਿੰਕ ਟਰਸਟੇਬਲ ਹੁੰਦੇ ਨੇ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਜਿਹੜਾ ਬਹੁਤ ਛੋਟਾ ਨੰਬਰ MNG3 ਤੋਂ ਸਟਾਰਟ ਹੁੰਦਾ ਹੈਗਾ, HTTP ਲਾ ਕੇ ਦੋ ਸਲੈਸ਼ ਨੂੰ ਇੱਕ ਹੋਊਗੀ, ਉਹ ਲਿੰਕ 'ਤੇ ਕਦੇ ਵੀ ਕਲਿੱਕ ਨਾ ਕਰੋ।
ਹੂੰ।
ਸਮਝੇ ਨਾ?
ਉਹ ਟਰਸਟ ਵਾਲੀ ਨਹੀਂ ਹੁੰਦੀ।
ਨਾ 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 ਨਾ, ਜੇ ਤੁਹਾਨੂੰ ਕੋਈ ਆਫਰ ਆਉਂਦੀ ਹੈ ਉਹ 'ਤੇ ਕਲਿੱਕ ਨਾ ਕਰੋ। ਤੁਹਾਨੂੰ ਮੇਲ ਆਉਂਦੀ ਹੈ,
ਹੂੰ। ਬਈ ਕਈ ਵਾਰੀ ਨਾ ਗੂਗਲ ਤੇ ਆਪਾਂ ਐਪ ਊਪ ਓਪਨ ਕਰਦੇ ਹਾਂ, ਉੱਥੇ ਕਲਿੱਕ ਤਾਂ ਆਪਾਂ ਕੁਛ ਹੋਰ ਕਰਦੇ ਹਾਂ, ਮਗਰ ਪਤਾ ਨਹੀਂ ਕਿੰਨੇ ਪੇਜ ਹੋਰ ਖੋਲ੍ਹ ਜਾਂਦੇ ਆ।
ਐਡ ਖੁੱਲ ਜਾਂਦੇ ਨੇ, ਐਡ ਪੇਜ ਖੁੱਲ ਜਾਂਦੇ ਨੇ,
ਬਈ ਪਤਾ ਹੀ ਨਹੀਂ ਕਿੰਨੇ ਕੁ ਹੋ ਜਾਂਦੇ ਆ ਨਾ, ਕੀ ਕੁਛ ਖੁੱਲ੍ਹ ਜਾਂਦਾ, ਉੱਤੇ ਆ ਜਾਂਦਾ ਫਿਰ ਸਪਿਨ ਮਾਰੋ।
ਹੋ ਜਾਂਦੇ ਆ ਕਿ ਸਪਿਨ ਮਾਰੋ।
ਮੈਂ ਇੱਕ ਦੋ ਵਾਰੀ ਸਪਿਨ ਮਾਰੀ ਵੀ ਆ।
ਨਹੀਂ ਬਈ, ਉਹ ਤੋਂ ਬਾਅਦ ਜਦੋਂ ਸਪਿਨ ਮਾਰੋਗੇ ਤੁਸੀਂ, ਉਹ ਤੋਂ ਬਾਅਦ 'ਚ ਤੁਹਾਨੂੰ ਇੱਕ ਉਹ ਰਿਵਾਰਡ ਦੇ ਦੇਣਗੇ, ਉਹ ਕਹਿਣਗੇ ਕਲੇਮ ਕਰੋ।
ਹੂੰ। ਹਾਂ, ਰਿਵਾਰਡ ਦਿੰਦੇ ਆ। ਹਾਂ, ਕਲੇਮ ਕਰੋ।
ਕਲੇਮ ਕਰਨ ਵਾਸਤੇ ਜਦੋਂ ਤੁਸੀਂ ਕਲੇਮ ਕਰੋਗੇ, ਤੁਹਾਡੀ ਜੀਮੇਲ ਮੰਗਣਗੇ ਉਹ। ਕਲੇਮ 'ਤੇ ਕਲਿੱਕ ਕਰਕੇ ਦੇਖਿਓ, ਕਲੈਕਟ 'ਤੇ ਕਲਿੱਕ ਕਰਕੇ ਦੇਖਿਓ, ਉਦੋਂ ਬਾਅਦ 'ਚ ਤੁਹਾਡਾ ID ਤੇ ਪਾਸਵਰਡ ਮੰਗਣਗੇ ਉਹ।
ਅੱਛਾ। ਹੂੰ।
ਉਹ ਇੱਕ ਸਿੰਪਲ ਪੇਜ ਹੁੰਦਾ, ਉਹ ਪੇਜ 20-20 30-30 ਰੁਪਿਆਂ ਦੇ ਵਿੱਚ ਲੋਕ ਵੇਚਦੇ ਰਹੇ ਨੇ। ਉਹ ਪੇਜ ਕੁਛ ਨਹੀਂ ਕਰਦਾ, ਐਡ ਦਿਖਾਉਣ ਤੋਂ ਬਾਅਦ ਇੱਕ ਜਿਵੇਂ ਐਡਮਿਨ ਪੇਜ ਹੁੰਦਾ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹਦੀ ਕਲੀਅਰ ਹੀ ਹੁੰਦੀ ਹੈ, ਉਹ ਤੁਸੀਂ ਪਾ ਕੇ ਸੈਂਡ ਕਰੋਗੇ, ਜਿਹੜੇ ਬੰਦੇ ਨੂੰ ਉਹ ਪੇਜ ਨੂੰ ਮੈਨੇਜ ਕਰ ਰਿਹਾ ਹੈਗਾ ਉਹਦੇ ਕੋਲ ਜਾਊਗਾ, ਤੁਹਾਡਾ ID ਤੇ ਪਾਸਵਰਡ ਵਗ ਜਾਊਗਾ ਉਹਦੇ ਕੋਲ, ਉਹਨੇ ਸਿੰਪਲ ਲੌਗਇਨ ਕਰਕੇ ਸਿਕਿਉਰ ਕਰ ਲੈਣਾ, ਜਿਵੇਂ ਤੁਹਾਡਾ ਹੋਇਆ ਸੀਗਾ, ਉਹ ਸਿਕਿਉਰ ਕਰ ਲੈਂਦੇ ਨੇ ਅਗਲੇ।
ਹੂੰ। ਅੱਗੇ ਸੇਲ ਕਰ ਦਿੰਦੇ ਆ।
ਹਾਂ, ਉਹ ਬਾਕੀ ਉਹਨਾਂ ਦਾ ਕੰਮ ਹੈ, ਉਹਨਾਂ ਨੇ ਕੀ ਕਰਨਾ, ਸੇਵ ਕਰਨਾ, ਯੂਜ਼ ਕਰਨਾ, ਸੇਲ ਕਰਨਾ, ਯੂਜ਼।
ਬਈ ਦਿਨ 'ਚ ਫਿਰ ਕਿੰਨੇ ਕੁ ਚੈਨਲ ਹੈਕ ਕਰਦੇ ਆ ਯਾਰ ਉਹ?
ਡਿਮਾਂਡ ਹੁੰਦੀ ਹੈ ਬਾਈ।
ਤੁਹਾਨੂੰ ਦੱਸਾਂ, ਜਦੋਂ ਜਿੱਦਾਂ ਆਪਣਾ ਚੈਨਲ ਹੈਕ ਹੋਇਆ, ਹੁਣ ਅੱਧਾ ਘੰਟਾ ਤਾਂ ਮੈਂ ਇਹੀ ਗੱਲਾਂ ਕਰੀ ਜਾਂਦਾ, ਆਪਣਾ ਚੈਨਲ ਆਪਣਾ ਚੈਨਲ, ਬਟ ਮੈਂ ਤੁਹਾਡੇ ਤੋਂ ਗੱਲਾਂ ਕਲੀਅਰ ਕਰਨੀਆਂ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਭੈਣ ਭਰਾਵਾਂ ਦਾ ਚੈਨਲ ਹੈ ਨਾ ਹੈਕ ਹੋਇਆ ਹੋਣਾ। ਜਿੱਦਾਂ ਆਪਣਾ ਚੈਨਲ ਹੈਕ ਹੋਇਆ, ਆਪਣੇ ਤੇ ਬਿਟਕੋਇਨ ਦੀ ਲਾਈਵ ਸਟਰੀਮ ਚੱਲੀ ਜਾਂਦੀ ਸੀ, ਤੇ ਆਪਣੇ ਚੈਨਲ ਦੇ ਨਾਲ ਨਾਲ ਹੀ ਵੀਰੇ ਹੋਰ 20 ਚੈਨਲਾਂ ਤੇ ਉਹੀ ਲਾਈਵ ਸਟਰੀਮ ਚੱਲੀ ਜਾਂਦੀ ਸੀ।
ਨਹੀਂ ਬਾਈ, ਹੈਕ ਹੁੰਦੇ ਆ ਚੈਨਲ, ਬਹੁਤ ਜ਼ਿਆਦਾ ਹੁੰਦੇ ਆ।
ਉਹੀ ਇੱਕੋ ਦਿਨ 'ਚ ਉਹੀ ਹੈਕ ਹੋਏ ਹੋਣਗੇ।
ਹਾਂ, ਉਹਨਾਂ ਨੇ ਯਾਰ ਆਪਦਾ ਪ੍ਰੋਗਰਾਮ ਕਰਨ ਵਾਸਤੇ ਨਾ, ਪਬਲਿਸ਼ ਕਰਨ ਵਾਸਤੇ, ਵਿਊ ਲੈਣ ਵਾਸਤੇ, ਰੀਚ ਵਧਾਉਣ ਵਾਸਤੇ ਚੈਨਲ ਉਹਨਾਂ ਨੇ ਇੰਨੇ 2-4 ਲੱਖ ਸਬਸਕ੍ਰਾਈਬਰ ਵਾਲੇ ਹੈਕ ਕਰਕੇ ਨਾ, ਉਦੋਂ ਬਾਅਦ 'ਚ ਉਹਨਾਂ ਨੂੰ ਛੱਡ ਦਿੰਦੇ ਆ।
ਹਾਂ।
ਉਹਨਾਂ ਨੇ ਕੇਰਾ ਜਿਹੜਾ ਉਹਨਾਂ ਨੇ ਆਪਦਾ ਕੰਮ ਕਰਨਾ ਹੁੰਦਾ, ਉਹ ਕੰਮ ਕਰ ਲੈਂਦੇ ਆ।
ਅੱਛਾ। ਹੂੰ।
ਉਹਨਾਂ ਨੂੰ ਟਾਸਕ ਮਿਲੇ ਹੁੰਦੇ ਆ, ਉਹਨਾਂ ਨੇ ਆਪਦਾ ਉਹਨਾਂ ਕੰਮ ਕਰ, ਕੋਈ ਇੱਕ ਬੰਦਾ ਨਹੀਂ ਹੈਕ ਹੁੰਦਾ, ਇਹ ਚੇਨ ਹੁੰਦੀ ਆ।
ਹਾਂ। ਫਿਰ ਮੁੰਡਾ ਤੁਸੀਂ ਚਲੋ ਕਹਿ ਤਾ ਵੀ ਸਾਡੇ ਤੋਂ ਕੋਈ ਐਪ ਉਹੋ ਜਿਹੀ ਡਾਊਨਲੋਡ ਹੋ ਗਈ ਸੀਗੀ ਵੀ ਜਿਹਦੇ ਕਰਕੇ ਸਾਡੇ ਚੈਨਲ ਹੈਕ ਹੋ ਗਿਆ, ਹੈ ਨਾ।
ਮੁੰਡੇ ਤੋਂ ਕੰਮ ਤਾਂ ਲੈਪਟਾਪ 'ਤੇ ਰਾਤ ਨੂੰ ਹੋਇਆ 10-11 ਵਜੇ।
ਜੀ।
ਉਦੋਂ ਬਾਅਦ YouTube ਵੀ ਚੱਲੀ ਗਿਆ ਸਾਡੇ ਕੋਲ, ਸਾਰਾ ਕੁਝ ਚੱਲੀ ਗਿਆ, ਪਲੇਟਫਾਰਮ ਸਾਰੇ ਓਕੇ ਸੀਗੇ।
ਹੂੰ ਜੀ।
ਲਾਈਵ ਸਟਰੀਮ ਸਵੇਰੇ ਕਿਉਂ ਆਈ ਬਾਈ ਫਿਰ ਇੰਨਾ?
ਟਾਈਮ ਜ਼ੋਨ ਹੁੰਦਾ ਬਾਈ, ਤੇਰੇ ਕੋਲ ਸਵੇਰਾ ਸੀਗਾ, ਹੁਣ ਤੈਨੂੰ ਨਹੀਂ ਪਤਾ ਉਹ ਕਿਹੜੀ ਕੰਟਰੀ ਦੇ ਬੰਦੇ ਨੇ ਹੈਕ ਕੀਤਾ, ਉੱਥੇ ਟਾਈਮ ਜ਼ੋਨ ਤੈਨੂੰ ਕੀ ਪਤਾ ਕਿੰਨਾ ਹੈਗਾ ਬਾਈ, ਉਹ ਚੀਜ਼ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ।
ਹਾਂ। ਹੂੰ। ਹਾਂ। ਹਾਂ। ਹੂੰ। ਵੀ ਜਿਹੜਾ 5-7 ਘੰਟਿਆਂ ਦਾ ਗੈਪ ਵੀ ਇੰਨਾ ਪੈ ਜਾਂਦਾ ਟਾਈਮ।
ਹਾਂ, ਹੋ ਜਾਂਦਾ ਬਾਈ, ਆਪਦੇ ਆਪਦੇ ਟਾਈਮ ਜ਼ੋਨ ਦੇ ਹਿਸਾਬ ਨਾਲ ਸਟ੍ਰੀਮ ਕਰਨੀ ਨਾ ਅਗਲੇ ਨੇ, ਆਪਣਾ ਉਹ 'ਚ ਕੋਈ ਲੈਣਾ ਦੇਣਾ ਨਹੀਂ।
ਹਾਂ।
ਆਪਣੇ ਹੋ ਸਕਦਾ ਰਾਤ ਦੇ 11 ਵਜੇ ਹੁਣ, ਉੱਥੇ ਟਾਈਮ ਜ਼ੋਨ ਹੋਰ ਹੋਊ।
ਤੇ ਜਿਹੜਾ ਮਤਲਬ ਵੀ ਹੈਕਰ ਆ, ਉਹ ਕੋਈ ਵੀ ਲਾਈਵ ਸਟਰੀਮ ਚਲਾ ਸਕਦਾ?
ਐਕਸੈਸ ਕਰਨ ਤੋਂ ਬਾਅਦ ਜਦੋਂ ਉਹਨੇ ਤੇਰਾ ਪੇਜ ਐਕਸੈਸ ਕਰ ਲਿਆ ਬਾਈ, ਉਦੋਂ ਬਾਅਦ 'ਚ ਤਾਂ ਉਹ ਇੱਕ ਨੰਬਰ 'ਚ ਹੋ ਗਿਆ ਨਾ ਗੂਗਲ YouTube ਦੇ ਭਾਰਤ ਇੱਕ ਨੰਬਰ 'ਚ ਉਹ, ਉਦੋਂ ਬਾਅਦ ਉਹਨੇ ਆਪਦੀ ਲਾਈਵ ਸਟ੍ਰੀਮ ਚਲਾ ਲਈ।
ਐਕਸੈਸ ਕਰ। ਹਾਂ ਹਾਂ। ਹੂੰ। ਹਾਂ ਹਾਂ ਹਾਂ। ਹਾਂ, ਕੋਈ ਵੀ ਚਲਾ ਸਕਦਾ।
ਕੋਈ ਵੀ ਚਲਾ ਸਕਦਾ ਜਦੋਂ ਆਪਾਂ ਕਿਸੇ ਦੀ ਚੀਜ਼ ਐਕਸੈਸ ਕਰ ਲਈ।
ਵੀ ਆਪਾਂ
ਮੈਂ ਤੁਹਾਨੂੰ ਵੀ ਗੱਲ ਦੱਸੀ ਸੀ ਕਾਲ 'ਤੇ, ਜਿੰਨੇ ਵੀ ਤੁਹਾਡੇ ਅਕਾਊਂਟ ਨੇ, ਡਿਊਲ ਸਟੈਪ ਵੈਰੀਫਿਕੇਸ਼ਨ, ਤੁਹਾਡੀ ਜੀਮੇਲ ਅਤੇ ਤੁਹਾਡਾ ਫੋਨ ਨੰਬਰ ਉਹਦੇ ਵਿੱਚ ਲੱਗਿਆ ਹੋਣਾ ਚਾਹੀਦਾ।
ਹੂੰ। ਮੈਂ ਹੁਣ ਤਾਂ ਕਰਤਾ।
ਹੁਣ ਤਾਂ ਕਰੋਗੇ
ਗੱਲਾਂ ਤਾਂ ਬਹੁਤ ਨੇ ਮੇਰੇ ਕੋਲੇ ਬਾਈ, ਬਹੁਤ।
ਜੀ।
ਮੈਂ ਪ੍ਰਪੇਅਰ ਹੋ ਕੇ ਆਇਆ ਸੀ, ਮੈਂ ਬਾਈ ਤੋਂ ਆਹ ਪੁੱਛੂੰ, ਬਾਈ ਤੋਂ ਆਹ ਪੁੱਛੂੰ, ਪਰ ਸਹੀ ਦੱਸਾਂ, ਜੋ ਪਹਿਲੇ 10 ਮਿੰਟਾਂ 'ਚ ਹੀ ਮੇਰਾ ਦਿਮਾਗ ਨਾ ਤੁਸੀਂ ਹੈਕ ਕਰਤਾ ਬਾਈ।
ਨਹੀਂ ਨਹੀਂ ਬਾਈ, ਮੈਨੂੰ ਉੱਥੇ ਮੈਨੂੰ ਇੱਕ ਕਮੈਂਟ ਆਇਆ, ਛੋਟਾ ਜਿਹਾ ਜਵਾਕ, ਮੈਂ ਬਾਈ ਕਮੈਂਟ ਪੜ੍ਹਿਆ, ਉਹਨੇ ਫੋਟੋ ਲਾ ਰੱਖੀ ਆਪਦੀ ਅਤੇ ਉਹਨੇ ਮੈਨੂੰ ਗਾਲ ਕੱਢੀ, ਕਹਿੰਦਾ ਵੱਡਾ ਹੈਕਰ, ਹਾਂ ਕਹਿੰਦਾ ਵੱਡਾ ਹੈਕਰ।
ਹਾਂ ਹਾਂ। ਜਵਾਕ ਨੇ। ਹਾਂ ਹਾਂ।
ਮੈਂ ਉਹਨੂੰ ਮੈਸੇਜ ਕੀਤਾ, ਮੈਂ ਕਿਹਾ ਤੂੰ ਮੈਨੂੰ ਆਪਦੀ ਜੀਮੇਲ ਸੈਂਡ ਕਰ, ਫੋਟੋ ਦਿਖਾ ਕੇ ਮੈਂ ਤੈਨੂੰ ਫੇਰ ਝੱਟ ਦਿਖਾਊਂਗਾ ਮੈਂ ਕੀ ਹੁੰਦਾ।
<laughs> ਹਾਂ।
ਫਿਰ ਮੈਂ ਉਹਨੂੰ ਕਿਹਾ, ਮੈਂ ਉਹਨੂੰ ਮੈਸੇਜ ਕਰਕੇ ਆਇਆ ਪਰਸਨਲੀ, ਦੇਖ ਮੈਂ ਕਹਿੰਦਾ ਵੀ ਮੈਂ ਹੈਕਰ ਨਹੀਂ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਮੈਂ ਨਹੀਂ ਹੈਗਾ, ਠੀਕ ਹੈ, ਪਰ ਇਹ ਚੀਜ਼ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ ਕਦੇ ਵੀ, ਕਿਉਂਕਿ ਇਹ ਐ ਨਹੀਂ ਹੋਊਗਾ ਬਾਈ ਕੋਈ ਸਟਰੋਂਗ ਬੰਦਾ ਹੋਊਗਾ, ਕੋਈ ਜਵਾਕ ਵੀ ਹੋ ਸਕਦਾ।
ਹੂੰ। ਹਾਂ ਹਾਂ ਹਾਂ। ਹੂੰ। ਹਾਂ ਹਾਂ।
ਇਹ ਚੀਜ਼ ਨਾਲ ਕੋਈ ਮਜ਼ਾਕ ਨਹੀਂ ਕਰਨਾ ਚਾਹੀਦਾ, ਇਹ ਬਹੁਤ ਭਾਰੀ ਚੀਜ਼ਾਂ ਹੁੰਦੀਆਂ ਨੇ, ਬੰਦੇ ਨੂੰ ਪਛਤਾਉਣਾ ਪੈ ਜਾਂਦਾ। ਬਾਈ ਮੈਂ ਤੁਹਾਨੂੰ ਇਹ ਜਿਹੇ ਕਾਲ ਆਈ ਜਿਹੜੀ ਮੈਂ ਤੁਹਾਨੂੰ ਰਿਵੀਲ ਹੀ ਨਹੀਂ ਕਰ ਸਕਦਾ। ਬੰਦੇ ਰੋਂਦੇ ਨੇ, ਮੈਨੂੰ ਕੁੜੀਆਂ ਦੇ ਫੋਨ ਆਏ, ਵੀਰੇ ਸਾਡੀਆਂ ਫੋਟੋਆਂ ਪਈਆਂ ਨੇਗੀਆਂ, ਕੋਈ ਕੰਮ ਹੋ ਸਕਦਾ, ਕੁਛ ਵੀ ਕਰ ਲਓ, ਸਾਡੇ ਤੋਂ ਪੈਸੇ ਲੈ ਲਓ। ਨਹੀਂ ਹੋ ਸਕਦਾ ਬਾਈ, ਜਿਹਨੇ ਤੁਹਾਡੀਆਂ ਫੋਟੋਆਂ ਸਿਕਿਉਰ ਕਰ ਲਈਆਂ। ਮੈਨੂੰ ਤੁਸੀਂ ਟੈਰਾ ਬਾਕਸ 1.1024 GB ਦਿੰਦਾ ਟੈਰਾ ਬਾਕਸ, ਮੈਨੂੰ ਯਕੀਨ ਨਹੀਂ ਆਉਂਦਾ ਕਿ ਲੋਕ ਉਹਨੂੰ 2 ਨੰਬਰ 'ਚ ਯੂਜ਼ ਕਰਦੇ, ਉਹਤੇ ਫੋਟੋਆਂ ਰੱਖੀ ਬੈਠੇ ਹੈਗੇ ਲੋਕਾਂ ਦੀਆਂ। ਮੈਨੂੰ ਕਿਸੇ ਬੰਦੇ ਨੇ ਦੱਸਿਆ, ਕਹਿੰਦਾ ਟੈਰਾ ਬਾਕਸ 'ਤੇ ਫੋਟੋਆਂ ਦੀ ਵੀਡੀਓ ਰੱਖਦੇ ਨੇ ਲੋਕ। ਪਤਾ ਨਹੀਂ ਕਿਹੜੇ ਪਲੇਟਫਾਰਮ 'ਤੇ ਕਿਹੜੀ ਐਪ 'ਚ ਬੰਦਾ ਰੱਖੀ ਬੈਠਾ, ਉਹਨੂੰ ਹੈਕ ਕਰਕੇ ਵੀ ਆਪਣੇ ਪੱਲੇ ਕੁਛ ਨਹੀਂ ਪੈਣਾ।
ਤੇ ਜਿਹੜਾ ਹੈਕ ਕਰਨ ਵਾਲਾ ਬੰਦਾ ਹੁੰਦਾ ਬਾਈ, ਉਹਦੇ ਕੋਲ ਕੰਪਿਊਟਰ ਕੀ ਮਤਲਬ ਕੀ ਲੈਪਟਾਪ ਹੁੰਦਾ ਉਹਦੇ ਕੋਲੇ?
ਨਹੀਂ, ਰਿਕੁਆਇਰਮੈਂਟ ਹੁੰਦੀ ਹੈਗੀ PC ਦੀ, i5, i6, i7, i8, ਹਾਂ ਰਿਕੁਆਇਰਮੈਂਟ।
ਅੱਛਾ। ਹਾਂ ਹਾਂ। ਮਹਿੰਗਾ ਸਸਤਾ ਹੁੰਦਾ ਕਿ ਮਤਲਬ ਟੌਪ ਰੇਟਡ?
ਨਹੀਂ ਬਾਈ, ਟੌਪ ਰੇਟਡ ਹੁੰਦਾ ਹੈਗਾ, ਐ ਸਸਤਾ ਨਹੀਂ ਵੀਰੇ, ਸਸਤਾ ਨਹੀਂ ਚੱਲਦਾ।
ਟੌਪ ਰੇਟਡ ਹੁੰਦਾ। ਅਸੀਂ ਵੀ ਨਵਾਂ ਹੀ ਲਿਆਂਦਾ ਸੀ ਉਦੋਂ।
ਕੋਈ ਨਾ ਫਿਰ ਨਹੀਂ ਨਹੀਂ, ਸਸਤਾ ਨਹੀਂ ਚੱਲਦਾ। ਇੱਕ ਛੋਟੇ ਕੰਮ ਇਹ ਨਹੀਂ, ਕੋਡਿੰਗ ਜਮਾ ਨਾਰਮਲ ਪੀਸੀ 'ਚ ਹੋ ਜਾਣੀ, ਸਿੱਖ ਵੀ ਸਕਦੇ ਹੋ, ਕਰ ਵੀ ਸਕਦੇ ਹੋ।
ਹੂੰ।
ਮੇਰੇ ਕੋਲ ਡੈਸਕਟਾਪ ਆ, ਜਮਾ ਨਾਰਮਲ ਆ ਬਾਈ, ਜਮੀ ਨਾਰਮਲ ਆ, ਪੁਰਾਣਾ 4 GB RAM ਹੈ, ਮੈਂ ਉਹ 'ਚ ਵੀ ਕੋਡਿੰਗ ਕਰ ਲੈਂਦਾ।
ਹੂੰ। ਅੱਛਾ। ਹਾਂ।
ਪਰ ਇਹ ਨਹੀਂ, ਜੇ ਆਪਾਂ ਕਿਸੇ 'ਤੇ ਅਟੈਕ ਕਰਨਾ, ਆਪਾਂ ਨੂੰ ਇੱਕ ਲੇਟੈਸਟ ਚਾਹੀਦਾ ਸੈਟਅਪ ਅਤੇ ਤੁਹਾਡਾ ਇੰਟਰਨੈਟ ਬਹੁਤ ਵਧੀਆ ਹੋਣਾ ਚਾਹੀਦਾ।
ਹੂੰ।
ਤੁਸੀਂ ਕਿਸੇ 'ਤੇ ਅਟੈਕ ਕਰੋਗੇ, ਤੁਹਾਡੇ ਕੋਲੇ ਸੈਕਿੰਡ ਆਪਸ਼ਨ ਹੋਣੀ ਚਾਹੀਦੀ ਹੈ ਬੈਕਅਪ ਲਈ ਸਰਵਰ। ਤੁਸੀਂ ਬੈਂਕ 'ਚ ਜਾਂਦੇ ਹੋ, ਤੁਸੀਂ ਕਈ ਵਾਰੀ ਦੇਖਿਆ ਹੋਣਾ ਬੈਂਕ 'ਚ ਐਡੇ ਐਡੇ ਕਾਲੇ ਕਾਲੇ ਸਰਵ ਉੱਪਰ ਟੰਗੇ ਪਏ ਹੁੰਦੇ ਨੇ ਚੌਰਸ ਜਿਹੇ, ਅਤੇ ਉਹਨਾਂ 'ਚ ਤਾਰਾਂ ਫਸਾਈਆਂ ਹੁੰਦੀਆਂ ਨੇ, ਉਹ ਬੈਕਅਪ ਸਰਵਰ ਹੁੰਦਾ।
ਹਾਂ ਹਾਂ। ਅੱਛਾ।
ਜੇ ਕਿਸੇ ਦੇ ਅਟੈਕ ਹੋ ਜੇ ਨਾ, ਬੈਕਅਪ ਸਰਵਰ 'ਤੇ ਸ਼ਿਫਟ ਹੋ ਜਾਂਦੀ ਹੈ, ਸਾਰੀ ਬ੍ਰਾਂਚ ਸ਼ਿਫਟ ਹੋ ਜਾਊ, ਬੈਕਅਪ ਸਰਵਰ ਹੁੰਦੇ ਆ।
ਹੂੰ। ਅੱਛਾ। ਠੀਕ ਹੈ।
ਤੁਸੀਂ ਕਿਸ 'ਤੇ ਅਟੈਕ ਕਰਨਾ ਜਾਂ ਬਚਣਾ, ਬੈਕਅਪ ਤੁਹਾਡੇ ਕੋਲ ਹੋਣਾ ਚਾਹੀਦਾ।
ਐਵੇਂ ਹੁੰਦਾ ਸਿਸਟਮ।
ਐਵੇਂ ਹੁੰਦਾ ਬਾਈ। ਹੈਕਿੰਗ ਨੂੰ ਮੈਂ ਐਕਸਪਲੇਨ ਨਹੀਂ ਕਰ ਸਕਦਾ ਦੋ ਸ਼ਬਦਾਂ 'ਚ ਜਾਂ ਤੁਹਾਡੇ ਨਾਲ ਇੱਥੇ ਬੈਠ ਕੇ ਹੈਕਿੰਗ।
ਹੂੰ।
ਇਹਦਾ ਯਾਰ ਇੱਕ ਖੂਹ ਹੈ ਇਹਦਾ, ਬਸ ਇਹਦੇ ਵਿੱਚ ਜਿੰਨਾ ਜਾਈ ਜਾਏਗਾ ਉਨਾ ਤੈਨੂੰ ਗਿਆਨ ਆਈ ਜਾਊਗਾ।
ਹੂੰ। ਹਾਂ, ਜਿੰਨਾ ਜਾਏ।
ਇਹ ਚੀਜ਼ ਕੋਈ ਐ ਨਹੀਂ ਮੈਂ ਤੁਹਾਨੂੰ ਐਕਸਪਲੇਨ ਕਰਦਾ, ਪਰ ਮੈਨੂੰ ਜਿੰਨੇ ਫੋਨ ਕਾਲ ਆਈਆਂ ਜਾਂ ਮੈਂ ਕਹਿੰਦਾ ਮੈਨੂੰ ਮੈਸੇਜ ਆਏ ਬਈ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ, ਮੈਨੂੰ ਸੱਚੀ ਨਹੀਂ ਸੀ ਪਤਾ ਕਿ ਆਪਣੇ ਇੰਨੇ ਲੋਕ ਸ਼ਿਕਾਰ ਨੇ ਇਹਦਾ। ਮੈਨੂੰ ਐ ਸੀ ਵੀ ਬਹੁਤ ਥੋੜ੍ਹੇ ਹੋਣੇ, ਪਰ ਉਹ ਤਾਂ ਬਾਈ ਬਾਹਲੇ ਹੋਏ ਬੈਠੇ ਆ, ਲੋਕ ਰੋਣ ਲੱਗ ਰਹੇ, ਕਹਿੰਦੇ ਸਾਡੇ ਤੋਂ ਪੈਸੇ ਲੈ ਲਓ, ਸਾਡਾ ਕੰਮ ਕਰ ਦਿਓ।
ਹੂੰ। ਹਾਂਜੀ ਹਾਂਜੀ ਹਾਂ। ਬਾਹਲੇ ਬਾਹਲੇ।
ਪਰ ਉਹ ਹੁੰਦਾ ਨਹੀਂ ਬਾਈ, ਨਹੀਂ ਹੁੰਦਾ।
ਫਿਰ ਕਰਦਾ ਹੁੰਦਾ ਨਹੀਂ।
ਹੁਣ ਮੈਂ ਫੋਟੋਆਂ ਰੱਖੀ ਬੈਠਾ ਤੇਰੀਆਂ, ਤੈਨੂੰ ਥੋੜ੍ਹੀ ਪਤਾ ਬਾਈ ਉਹ ਕਿੱਥੇ ਰੱਖੀ ਬੈਠਾ ਮੈਂ।
ਹੂੰ। ਹਾਂ।
ਮੈਂ ਤੁਹਾਡਾ ਫੋਨ ਹੈਕ ਕਰ ਲੂੰਗਾ, ਤੁਹਾਡੇ ਫੋਨ 'ਚ ਨਾ ਹੋਣ
ਹੂੰ, ਬਿਲਕੁਲ। ਵੀ ਆਪਾਂ ਨੂੰ ਐਗਜ਼ੈਕਟ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਇੱਥੇ ਹੈਗੀਆਂ।
ਤੁਹਾਡੇ ਕਿਸੇ, ਤੁਸੀਂ ਕਿਤੇ ਹਾਂ ਇੱਥੇ ਪਈਆਂ। ਹੁਣ ਜੇ ਕਿਸੇ ਨੇ ਆਈਕਲਾਊਡ 'ਚ ਫੋਟੋ ਚਾੜ ਰੱਖੀਆਂ ਨੇ, ਐਪਲ ਦੇ ਆਈਕਲਾਊਡ 'ਚ, ਤੇ ਬਾਈ ਉਹਨੂੰ ਹੈਕ ਕਰਨਾ ਇੰਪੋਸੀਬਲ ਹੀ ਹੈ ਯਾਰ ਉਹਦੇ ਲਈ ਇੱਕ।
ਹਾਂ। ਬਈ ਮੈਨੂੰ ਸੱਚ ਐਂ ਦੱਸੋ ਵੀ ਜਿਵੇਂ ਮੰਨ ਕੇ ਚੱਲੋ ਮੇਰੇ ਦੀ ਲਾ ਲਓ ਗੱਲ ਹਨਾ, ਮੇਰਾ ਕੀ ਕਹਿੰਦੇ ਹੁੰਦੇ ਆ, ਆਈਫੋਨ ਆਹ ਨੰਬਰ 'ਤੇ ਆ ਜਿਹੜਾ ਮੇਰਾ ਕੋਈ ਚੱਲ ਰਿਹਾ ਹੋਊਗਾ ਪਹਿਲਾਂ 4-5 ਸਾਲ ਪਹਿਲਾਂ ਹਨਾ, ਉਹ 'ਤੇ ਮੇਰਾ ਆਈਕਲਾਊਡ ਸਾਰੀ ਬਣੀ ਹੋਈ ਆ।
ਜੀ ਜੀ ਜੀ। ਹੂੰ
ਉਹ ਨੰਬਰ ਮੇਰਾ ਡਿੱਗ ਪਿਆ, ਗਵਾਚ ਗਿਆ, ਮੈਨੂੰ ਨਹੀਂ ਪਤਾ ਕਿੱਥੇ ਆ, ਬੰਦ ਹੋ ਗਿਆ ਹਨਾ।
ਹੂੰ ਹੂੰ
ਹੁਣ ਮੈਨੂੰ ਕਦੇ ਕਦੇ ਨੋਟੀਫਿਕੇਸ਼ਨ ਸ਼ੋਅ ਹੁੰਦੀ ਹੁੰਦੀ ਵੀ ਇਹ ਨੰਬਰ ਨੂੰ ਅਪਡੇਟ ਕਰੋ, ਅਪਡੇਟ ਕਰੋ, ਅਤੇ ਉਹ ਨੰਬਰ ਇਸ ਟਾਈਮ ਹੈ ਨਹੀਂ ਕਿਸੇ ਕੋਲ।
ਹੂੰ ਹੂੰ ਜੀ।
ਅਤੇ ਇਹ ਚੀਜ਼ ਦਾ ਮੈਨੂੰ ਫਿਰ ਰਿਸਕ ਹੈਗਾ ਵੀ ਬਹੁਤ ਲੋਕ।
ਨਹੀਂ ਬਈ ਨਹੀਂ, ਤੁਸੀਂ ਉਹ ਨੰਬਰ ਨੂੰ ਦੇਖੋ, ਕੋਈ ਵੀ ਬੇਸ਼ੱਕ ਤੁਹਾਡੀ ਜੀਮੇਲ ਹੈ, ਬੇਸ਼ੱਕ ਤੁਹਾਡਾ ਕੁਛ ਵੀ ਹੈਗਾ, ਕੋਈ ਵੀ ਪਲੇਟਫਾਰਮ ਹੈ, ਉਹਦੇ 'ਤੇ ਤੁਹਾਡਾ ਨੰਬਰ ਅਪਡੇਟ ਹੋਇਆ, ਇਕੱਲੇ ਨੰਬਰ ਨਾ ਲਾ ਕੇ ਰੱਖੋ, ਉਹਦੇ ਨਾਲ ਇੱਕ ਅਦਰ ਜੀਮੇਲ ਵੀ ਲੱਗ ਜਾਂਦੀ ਹੈ, ਉਹਨੂੰ ਲਾ ਕੇ ਰੱਖੋ।
ਹੂੰ।
ਤੁਹਾਡਾ ਨੰਬਰ ਖੋਇਆ ਗਿਆ, ਤੁਸੀਂ ਜੀਮੇਲ ਤੋਂ ਲੌਗਇਨ ਕਰਕੇ ਉਹ ਨੰਬਰ ਨੂੰ ਰਿਮੂਵ ਕਰ ਦਿਓ। ਜੇ ਉਹ ਬੰਦਾ ਕੋਈ ਗਾਹਾਂ ਅੱਜ ਤੋਂ 4 ਸਾਲ ਬਾਅਦ ਨੰਬਰ ਚਲਾ ਵੀ ਲੈਂਦਾ ਹੈਗਾ, ਤਾਂ ਉਹ ਚੀਜ਼ ਨੂੰ ਐਕਸੈਸ ਨਹੀਂ ਕਰੂਗਾ।
ਅੱਛਾ। ਹੂੰ। ਹਾਂ।
ਉਹ ਨੰਬਰ ਰਿਮੂਵ ਕਰ ਦਿਓ ਤੁਸੀਂ ਜੇ ਤੁਹਾਡਾ ਡਿੱਗ ਪਿਆ।
ਬਿਲਕੁਲ।